ਲਵਾਂ ਵਿਚਾਰੀ ਦਾ ਪਤਾ।
ਐਕਸ਼ਨ।
ਕਿਵੇਂ ਆ ਪੁੱਤ?
ਠੀਕ ਆ ਜੀ ਬਸ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ। ਹੁਣ ਕੀ ਕਹਿੰਦਾ ਡਾਕਟਰ?
ਕੁਛ ਨਹੀਂ, ਡਾਕਟਰ ਨੇ ਟਾਂਕੇ ਲਾਤੇ ਸੀ।
ਅੱਛਾ।
ਬਸ ਪੰਜ ਚਾਰ ਦਿਨਾਂ ਨੂੰ ਕਹਿੰਦਾ ਕੱਢ ਦਾਂਗੇ ਟਾਂਕੇ, ਕੱਟ ਦਾਂਗੇ।
ਹਾਂ, ਟਾਂਕੇ ਕੇਰਾਂ ਤਾਂ ਫਿਰ ਇੰਨੇ ਕੁ ਦਿਨ ਤਾਂ ਰੱਖਣਗੇ ਉਹ। ਸੱਟ ਬੇਈਮਾਨਾਂ ਨੇ ਬਾਹਲੀ ਮਾਰੀ ਐ।
ਬਾਹਲੀ ਮਾਰੀ ਹੈ ਜੀ, ਬਾਹਲੀ।
ਬਾਹਲੀ ਸੱਟ ਮਾਰੀ ਹੈਗੀ। ਐਂ ਤਾਂ ਕੋਈ ਨਾ ਪਸ਼ੂ ਦੇ ਵੀ ਨਹੀਂ ਮਾਰਦਾ ਜਿਹੜੇ ਲੋਟ ਉਹਨੇ ਮਾਰੀ ਐ ਸੱਟ।
ਚਾਚਾ ਯਾਰ, ਤੁਸੀਂ ਇੰਨੇ ਬੰਦੇ ਸੀ, ਚਾਚਾ ਸੀ, ਕਿੱਕਰ ਤੂੰ ਸੀਗਾ, ਹੈ ਤੁਹਾਡੇ ਤੋਂ ਇੱਕ ਬੰਦਾ ਹੀ ਲੋਟ ਆਇਆ।
ਉਹ ਬਈ ਉਹਨੇ ਤਾਂ ਆ ਕੇ ਇੰਨੇ ਚ ਤਾਂ ਉਹਨੇ ਆ ਕੇ ਮਾਰਿਆ, ਉਹਨੇ ਤਾਂ ਸਿੱਧਾ ਹੀ ਲਿਆ ਕੇ।
ਸਿੱਧਾ ਹੀ ਮਾਰਿਆ, ਤੁਹਾਡੇ ਮਾਰਦਾ ਜਾ ਜਾਂਦੀ ਹੋ ਜਾਂਦੀ ਕਿਸੇ ਦੀ ਬੁੜੇ ਹੱਡ ਦੀ, ਫੇਰ ਕੀ ਕਰਦੇ ਉੱਥੇ ਸਾਰੀ ਉਮਰ ਦੇ ਰੋਗੀ ਹੋ।
ਉਹ ਜਦੋਂ ਕਿਸੇ ਬੰਦੇ ਨੂੰ ਸ਼ਰਮ ਹੀ ਨਾ ਹੋਵੇ, ਉਹਨਾਂ ਨੂੰ ਤਾਂ ਬਸ ਇੱਕੋ ਗੱਲ ਹੈ, ਜ਼ਮੀਨ ਜ਼ਮੀਨ ਜ਼ਮੀਨ। ਉੱਥੇ ਉਹਨਾਂ ਤੇ ਮਾਂ ਪੁੱਤ ਉੱਥੇ ਅੜੇ ਖੜੇ ਨੇ ਉਹ।
ਤੁਸੀਂ ਪਹਿਲੀ ਗੱਲ ਤਾਂ ਗਲਤੀ ਅਗਲੇ ਦੇ ਘਰੇ ਜਾਂਦੇ ਹੋ, ਭੇਜਦੇ ਹੋ ਅਗਲੇ ਤੇ, ਜਦੋਂ ਵਿਗੜੀ ਕੀ ਕਿਰਾਂ, ਬਾਕੀ ਤੁਸੀਂ ਬੇਸਲੇ ਹੁੰਨੇ ਹੋ। ਤੁਸੀਂ ਇੱਕ ਅੱਖ ਮਗਰ ਰੱਖੋ ਜਦੋਂ ਅਗਲੇ ਨਾਲ ਬੈਰੀ ਦੇ ਘਰੇ ਗਏ ਹੋ।
ਹੁਣ ਮੇਰੀ ਗੱਲ ਸੁਣ, ਸਾਨੂੰ ਤਾਂ ਚੱਲ ਐ ਸੀ ਵੀ ਚੱਲ ਕੋਈ ਗੱਲਬਾਤ ਹੈ ਕਰ ਲੈਨੇ ਆ, ਉਹਨਾਂ ਨੇ ਤਾਂ ਭੈਣ ਦੀ ਸ਼ਰਮ ਨਹੀਂ ਮੰਨੀ।
ਉਹ ਤਾਂ ਮੈਨੂੰ ਵੀ ਪੈ ਗਿਆ ਐ।
ਇਹਦੀ ਬੇਇੱਜ਼ਤੀ ਕਰੀ ਵਿਚਾਰੀ ਦੀ ਕੁੜੀ ਦੀ।
ਧੱਕੇ ਦੇ ਕੇ ਘਰੋਂ ਕੱਢਣ ਵਾਲਾ ਕੰਮ ਕਰਿਆ ਉਹ ਤਾਂ, ਬਾਈ ਕਿੱਕਰ ਖਿੱਚ ਲਿਆ ਬਾਂਹ ਫੜ ਕੇ।
ਉਹ ਤਾਂ ਨਾ ਮੈਂ ਤੈਨੂੰ ਦੱਸਾਂ, ਉਹ ਤਾਂ ਤੀਵੀਂ ਐਡੀ ਭੈੜੀ ਹੈ ਨਾ, ਬਸ ਮੈਂ ਹੁਣ ਕੁਝ ਕਹਿ ਨਹੀਂ ਸਕਦਾ।
ਨਾ ਗੁੰਡੀ ਤੀਵੀਂ ਆ, ਗੁੰਡੀ ਤੀਵੀਂ ਮਰਵਾਊਗੀ ਕਿਸੇ ਨੂੰ, ਕਿਸੇ ਦੀ ਜਾਨ ਜਿੰਨਾ ਚਿਰ ਨਾ ਗਈ ਨਾ ਚਾਚਾ, ਓਨਾ ਚਿਰ ਉਹ ਬੁੜੀ ਦਾ ਨੱਕ ਜੀਵਾ ਹੁੰਦਾ ਨਹੀਂ, ਹੁੰਦਾ ਨਹੀਂ ਓਨਾ ਚਿਰ।
ਮੇਰੀ ਇੱਕ ਗੱਲ ਸੁਣ ਲੈ, ਉਹਨੂੰ ਐ ਨਹੀਂ ਆਉਂਦਾ ਵੀ ਕੱਲ ਨੂੰ ਮੇਰੇ ਪੁੱਤ ਨੂੰ ਕਿਸੇ ਨੇ ਕੁਝ ਕਰਤਾ, ਲੜਾਈ ਝਗੜੇ ਕਰਾਉਂਦੀ ਐ ਨੇ, ਆਪਦੇ ਪੁੱਤ ਦਾ ਬੈਰ ਪਵਾਈ ਜਾਂਦੀ ਐ। ਨਾ ਸ਼ਰਮ ਮੰਨੇ, ਨਾ ਐ ਦੇਖੇ ਵੀ ਕਿਹੋ ਜਿਹਾ ਕੋਈ ਮੂਹਰੇ ਬੈਠਾ, ਐ ਗੱਲਾਂ ਕਰੂ ਜਿਵੇਂ ਕੋਈ ਵੱਡੀ ਬਾਹਲੀ ਲੀਡਰ ਹੁੰਦੀ ਐ ਵੀ ਸਾਰਾ ਕੁਝ ਮੇਰੇ ਕਹੇ ਤੋਂ ਹੀ ਚੱਲਦਾ।
ਕੱਛ 'ਚ ਜੁੱਲੀਆਂ ਘਰ ਪੁੱਛਦੀ ਫਿਰੇ ਦਰਜੀਆਂ ਦਾ, ਉਹ ਗੱਲ ਆ ਗਈ। ਹੁਣ ਸਾਰਾ ਕੁਝ ਜਾਂਦਾ ਹੈਗਾ, ਪਤਾ ਵੀ ਹੁਣ ਮੇਰੇ ਸਾਹ ਦਿਹਾੜੀ ਕਰਨੀ ਪਊ, ਟਿਫਨ ਚੱਕ ਕੇ ਜਾਣਾ ਪਊ ਮੇਰੇ ਮੁੰਡੇ ਨੂੰ, ਹੁਣ ਮਿਰਚਾਂ ਲੱਗਦੀਆਂ ਤਾਂ ਹੀ ਭੱਜਦੇ ਆ।
ਫਿਰ ਤਾਂ ਹੀ ਤਾਂ ਗੱਲ ਹੈਗੀ। ਹੁਣ ਦੇਖੀ ਤੂੰ। ਪਰ ਇੱਕ ਸੱਚ ਹੋਰ ਵੀ ਹੈ ਭਾਈ, ਮੈਨੂੰ ਮਿਲਿਆ ਸੀ ਸਰਪੰਚ, ਉਹ ਕਿਸੇ ਰਾਹ ਤੇ ਵੀ ਨਹੀਂ ਆਉਣ ਦਿੰਦੀ ਗੱਲ ਉਹ।
ਸਰਪੰਚ ਨੂੰ ਹੀ ਕਹਿੰਦੇ ਜੀ?
ਸਰਪੰਚ ਨੂੰ ਉਲਟਾ ਬੋਲਿਓ ਤਾਂ ਕਹਿੰਦੇ ਅਸੀਂ ਤਾਂ ਉਹਨਾਂ ਤੇ ਕੇਸ ਕਰਾਂਗੇ।
ਕਿਉਂ, ਸਾਡੇ ਤੇ ਕੇਸ ਕਾਹਦਾ ਕਰੂੰਗੇ?
ਲੈ ਕਹਿੰਦੇ ਸਾਡੇ ਘਰੇ ਆ ਗਏ ਇਹ।
ਦੇਖ ਲਓ, ਉਹੀ ਗੱਲ ਹੋ ਗਈ ਨਾ ਜਿਹੜੀ ਮੈਂ ਕਹੀ ਜਾਂਦਾ ਸੀ ਤੁਹਾਨੂੰ।
ਗੱਲ ਸੁਣ ਬਾਈ, ਤੂੰ ਨਾ ਕਿਸੇ ਪਾਸੇ ਟੱਪ ਜੀ, ਹੁਣ ਆਪਾਂ ਪੂਰੀ ਗਵਾਹੀ ਦੇਵਾਂਗੇ ਗੱਡ ਕੇ। ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਕੋਈ ਨੀ ਦਾਵਾ ਕਰਦੀ ਹੈ ਕਰ ਦੇਣ ਦੇ, ਉਹ ਤਾਂ ਲੋਕ ਦੱਸਣਗੇ ਵੀ ਕਿਹਦੇ 'ਚ ਕਸੂਰ ਹੈ।
ਉਹ ਮਾਤਾ, ਲੋਕ ਕੌਣ ਦੱਸੂਗਾ? ਪਿੰਡ 'ਚ ਨਹੀਂ ਵਿਗਾੜਦਾ ਹੁੰਦਾ ਅਗਲਾ, ਜਿਹਦੇ ਨਾਲ ਬੀਤਦੀ ਆ ਉਹਨੂੰ ਭੁਗਤਣੀ ਪੈਂਦੀ ਹੁੰਦੀ ਆ। ਉੱਥੇ ਕਾਗਜ਼ ਬੋਲਣਗੇ, ਤੇਰੀ ਰਿਪੋਰਟ ਬੋਲੂ ਸਰ।
ਹਾਂ।
ਮੈਂ ਹਜੇ ਵੀ ਕਹਿਣਾ, ਚੱਲ ਵੜੋ, ਦਾਖਲ ਹੋ ਜਾਓ, ਸਰਪੰਚ ਨੇ ਕੁਝ ਨਹੀਂ ਕਰਕੇ ਦੇਣਾ, ਨਾਲੇ ਬੇਇੱਜ਼ਤੀ ਹੋ, ਅਗਲਾ ਕੋਈ ਟੰਬੇ ਖਾ ਕੇ ਆ ਗਏ।
ਨਾਲੇ ਮੈਂ ਜੇ ਜਾਣਾ ਵੀ ਹੋਇਆ ਹੁਣ ਮੈਂ ਤਾਂ ਵੀ ਨਹੀਂ ਜਾਂਦਾ, ਮੈਂ ਤਾਂ ਪੂਰੀ ਗੱਡਵੀਂ ਗਵਾਹੀ ਦਊਂ ਵੀ ਮੇਰੇ ਸਾਹਮਣੇ ਟੰਬਾ ਮਾਰਿਆ ਉਹਨੇ ਸਿਰ 'ਚ ਤੇ ਜਾਣ ਕੇ ਮਾਰਿਆ।
ਮੇਰੀ ਦਾੜੀ ਪੱਟੀ, ਆਪਾਂ 100 ਕੁਛ ਲਿਖਾ ਦਾਂਗੇ।
ਗਵਾਹੀ ਤਾਂ ਹੈਗੀ ਹੈ ਬਾਈ, ਸਾਰਿਆਂ ਦੇ ਸਾਹਮਣੇ ਉਹ ਕਰਿਆ ਨਾ।
ਤੇ ਨਾਲੇ- ਨਾਲੇ ਹੋਰ ਹੈ, ਟਾਂਕੇ ਲੱਗੇ ਪਏ ਨੇ ਸਿਰ 'ਚ, ਮੁੱਕਰੂ ਕਿਵੇਂ?
ਉਹੀ ਤਾਂ ਗੱਲ ਹੈ।
ਨਾਲੇ ਉੱਥੇ ਇੱਕ ਗੱਲ ਹੋਰ ਆ, ਤੁਸੀਂ ਤਾਂ ਗੌਰ ਨਹੀਂ ਕਰੀ, ਜਿੱਥੇ ਲੜਾਈ ਹੋਈ ਆ ਉੱਥੇ ਨਾਲ ਘਰ ਆ ਜਿਹੜਾ ਮੁੰਡਾ ਮੰਡੀਲਾ ਗਿਆਗਾ, ਉਹਨਾਂ ਦੇ ਕੈਮਰੇ ਵੀ ਲੱਗੇ ਪਏ ਆ। ਤੁਸੀਂ ਤਾਂ ਉਹੀ ਸਰਪੰਚ ਮਗਰ ਤੁਰੇ ਫਿਰਦੇ ਹੋ, ਆਪਾਂ ਕਢਾ ਕੇ ਵੀਡੀਓ, ਮੈਂ ਉਹਨੂੰ ਫੋਨ ਕਰ ਦੇਣਾ, ਆਪਾਂ ਹੁੰਨੇ ਆ ਪੇਸ਼ ਯਾਰ।
ਨਹੀਂ, ਫਿਰ ਉਹੀ ਤਾਂ ਗੱਲ ਹੈ ਅਸਲ ਤਾਂ ਮੈਂ ਤੈਨੂੰ ਦੱਸਾਂ, ਮਾੜਾ ਜਿਹਾ ਇਹ ਚੁੱਪ ਕਰ ਗਏ, ਨਹੀਂ ਪਰਚਾ ਕਟਾਇਆ ਹੁੰਦਾ ਤਾਂ ਵਧੀਆ ਸੀ।
ਵਧੀਆ ਸੀ।
ਮੈਂ ਤਾਂ ਕਹੀ ਜਾਂਦਾ ਭੂਆ, ਹੁਣ ਵੀ ਕਹੀ ਜਾਂਦਾ, ਹਜੇ ਵੀ ਚੱਲ ਵੜੋ, ਜਾਂ ਫਿਰ ਮੈਂ ਬਰਾਬਰ ਸਿਰ ਪਾੜੂੰਗਾ ਚਾਚਾ ਤੈਨੂੰ ਨਾਲ ਹੀ ਲਟਾ ਕੇ ਦਿਖਾਊਂ, ਇਹਦੇ ਬਿੱਟ ਦੇ ਨਾਲ ਹੀ ਬਿੱਟ ਹੋਊ ਉਹਦਾ।
ਉਹ ਦੇਖ ਪੁੱਤ, ਅਸੀਂ ਤਾਂ ਤੈਨੂੰ ਇਹ ਸਿੱਖਿਆ ਦਿੰਦੇ ਨਹੀਂ, ਕਿਉਂ ਭੈਣੇ?
ਨਹੀਂ ਨਹੀਂ ਬਾਈ,
ਵੀ ਦੇਖ ਉਹ ਤਾਂ ਜਿਹੇ ਜਿਹੇ ਘਟੀਆ ਹੈਗੇ ਨੇ ਸੜੇ, ਹੁਣ ਤੈਨੂੰ ਤਾਂ ਨਹੀਂ ਅਸੀਂ ਉਹਨਾਂ ਵਰਗਾ ਬਣਨ ਦੇ ਸਕਦੇ।
ਜਿਹਦੀ ਮਾਂ ਦੀ ਸੱਟ ਮਾਰੀ, ਫਿਰ ਤਾਂ ਮੈਂ ਤਾਂ ਜੰਮੇ ਹੀ ਨਹੀਂ ਹੋਇਆ, ਇਹਦੀ ਲਾਜ ਹੀ ਨਹੀਂ ਹੋਈ ਜੇ ਮੇਰੇ ਸਾਹਮਣੇ ਮੇਰੀ ਮਾਂ ਨੂੰ ਮੰਜੇ ਤੇ ਪਾਤਾ।
ਉਹ ਪਹਿਲਾਂ ਸੁਣ।
ਜੇ ਪੁੱਤ ਤੇਰੇ ਸੱਟ ਮਾਰੀ, ਫਿਰ ਆਪਾਂ ਦੋਨੇ ਮਾਂ ਪੁੱਤ ਪੈ ਜਾਂਗੇ ਮੰਜੇ ਤੇ, ਤੇ ਫਿਰ ਆਪਣਾ ਕਰੂ ਕੌਣ?
ਕਮਾਲ ਦੀ ਗੱਲ ਆ, ਤੁਸੀਂ ਕੁੱਟ ਖਾ ਕੇ ਵੀ ਅਗਲੇ ਤੋਂ ਡਰੀ ਜਾਂਦੇ ਹੋ, ਲੈ ਕੇ ਹੋਰ ਤੁਹਾਡੇ ਸੱਟ ਮਾਰੂ। ਐਂ ਕਿਹੜਾ ਕੋਈ ਮੇਰੇ ਸਾਲੇ ਗੁੰਡਿਆਂ ਦੇ ਖਾਨਦਾਨ ਚੋਂ ਆ।
ਓਏ ਪੁੱਤ, ਉਹ ਡਰ ਨਹੀਂ ਹੈਗਾ ਉਹਨੂੰ, ਉਹ ਲੰਮੀ ਸੋਚਦੀ ਐ, ਉਹ ਸਿਆਣੀ ਐ, ਉਹਨਾਂ ਵਰਗੀ ਡਫਰ ਥੋੜੀ ਐ ਮਾੜੇ ਦਿਮਾਗ ਦੀ।
ਜੇ ਹੁਣ ਇੱਥੇ ਲਾਡੀ ਦੀ ਮਾਂ ਹੁੰਦੀ ਤਾਂ ਕਹਿ ਦਿੰਦੀ ਲੈ ਜਾ ਡਾਂਗ ਚੱਕ ਕੇ ਬਾਹਰ ਉਹਨਾਂ ਦੇ ਵਗ ਜਾ।
ਹਾਂ
ਇਹ ਤਾਂ ਫੇਰ ਵੀ ਤੇਰੇ ਵਾਸਤੇ ਲੰਮਾ ਸੋਚਦੀ ਹੈ ਭਾਈ। ਅਸੀਂ ਵੀ ਆਈ ਆਨੇ ਆ ਵੀ ਕੀ ਫਾਇਦਾ ਉਹਨਾਂ ਦਾ, ਉਹਨਾਂ ਦੇ ਤਾਂ ਇੱਕ ਬੁੜੀ ਨਹੀਂ, ਉਹਨਾਂ ਦੇ ਤਾਂ ਦੋ ਬੈਠੀਆਂ।
ਹਾਂ,
ਲਾਡੀ ਦੀ ਸੱਸ ਦੇਖ ਲੈ ਸਿਆਣੀ ਬਿਆਣੀ ਹੈ, ਉਹਦਾ ਕੀ ਹੱਕ ਆ ਇੱਥੇ ਬੋਲਣ ਦਾ?
ਉਹ ਸੱਚ। ਹਾਂ ਲੈ ਉਹ ਦੇਖ, ਉਹ ਐ ਗੱਲਾਂ ਕਰੇ ਜਿਵੇਂ ਕੋਈ ਘਰ ਹੀ ਉਹਦਾ ਹੁੰਦਾ, ਵੀ ਤੇਰੀ ਧੀ ਵਿਆਹੀ ਐ ਇੱਥੇ, ਤੂੰ ਕਈਆਂ ਜਿਹੀਆਂ ਗੱਲਾਂ ਕਰਦੀ ਐ, ਸ਼ਰਮ ਉਹਨੂੰ ਨਹੀਂ ਵੀ ਮੈਂ ਆਪਦੇ ਧੀ ਦੇ ਘਰੇ ਆ ਕੇ ਕਈਆਂ ਜਿਹੀਆਂ ਗੱਲਾਂ ਕਰਦੀ ਐ।
ਉਹ ਤਾਂ ਚੁੰਨੀ ਲਾ ਕੇ ਬਾਹਰ ਚ ਆ ਗਈ ਕੁੱਟਣ
ਹਾਂ
ਭੱਜੀ ਉਹ ਸੀ, ਉਸੇ ਨੇ ਆਖਿਆ ਸੀ ਫੜ ਲਓ ਫੜ ਲਓ ਫੜ ਲਓ, ਉਸੇ ਨੇ ਆਖਿਆ ਸੀ।
ਸਾਰੇ ਟੱਬਰ ਦੇ ਸਾਹਮਣੇ। ਹਾਂ
ਅੱਗ ਹੀ ਉਹਦੀ ਪਾਈ ਵੀ ਆ
ਹਾਂ, ਅੱਗੀ ਉਹਨੇ ਲਾਈ ਹੈ ਸਾਰੀ, ਜਿੰਨੀ ਲਾਈ ਹੈ।
ਨਹੀਂ ਨਾ, ਮੰਨ ਲੈ ਜੇ ਸਿਆਣੀ ਬੁੜੀ ਹੋਵੇ, ਅਗਲੀ ਐ ਸੋਚਦੀ ਐ ਵੀ ਮੇਰੀ ਧੀ ਦਾ ਘਰ ਸੁੱਖ ਸ਼ਾਂਤੀ ਰਹੇ, ਤੇ ਉਹ ਸਮਾਂ ਵਿੱਚ ਆ ਕੇ ਲੜਾਈ ਪਵਾਉਂਦੀ ਐ, ਆਪਦੇ ਜਮਾਈ ਨੂੰ ਚੱਕਾਂ ਦਿੰਦੀ ਐ ਉਹ।
ਯਾਰ। ਗੱਲ ਪਤਾ ਕੀ ਹੈ ਚਾਚਾ, ਆਪਾਂ ਪੈ ਗਏ ਢਿੱਲੇ। ਆਪਾਂ ਜੇ ਮੰਨ ਕੇ ਚੱਲ ਕੇਸ ਕਰਦੇ, ਪੁਲਿਸ ਆਉਂਦੀ, ਮੂੰਹ ਤੇ ਮਾਰ ਮਾਰ ਥਾਪੜੇ ਇਹਨਾਂ ਨੂੰ ਸਾਰੀਆਂ ਨੂੰ ਕੱਢਿਆ ਹੁੰਦਾ ਬਾਹਰ।
ਗੱਲ ਤਾਂ ਆਹੀ ਸੀ।
ਇਹਦੀ ਨਾਲੇ ਤਾਂ ਸੱਸ ਨੂੰ ਪਤਾ ਲੱਗਦਾ, ਨਾਲੇ ਗੁੰਡੀ ਤੀਵੀਂ ਨੂੰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਹੁੰਦੀ ਆ, ਤੇ ਨਾਲੇ ਉਹਨੂੰ ਮੇਰੇ ਸਾਲੇ ਢੱਠੇ ਜਿਹੇ ਨੂੰ ਲਾਡੀ ਨੂੰ ਪਤਾ ਲੱਗਦਾ
ਹਾਂ ਬਈ ਗੱਲ
ਹਾਂ
ਹੈ।
ਤਾਂ ਸਹੀ ਹੈ, ਕਰੋ ਨਾ ਤਾਂ
ਹੇ।
ਸਰਪੰਚ ਨਹੀਂ ਝਾਕੀ ਜਾਂਦੇ, ਮੈਨੂੰ ਉਹ ਕਰੀ ਜਾਂਦਾ।
ਉਹ ਮੈਂ ਤਾਂ ਨਾਲੇ ਤੈਨੂੰ ਇੱਕ ਸੱਚ ਹੋਰ ਮੇਰੇ ਤਾਂ ਦਿਮਾਗ 'ਚ ਆਈ ਹੈ ਗੱਲ, ਅੱਜ ਕੱਲ ਉਹ ਹੈਗਾ ਤਾਂ ਹੈ ਉਹ ਮਹਿਲਾ ਵਿੰਗ ਵਾਲਾ, ਮੈਂ ਕਹਿੰਦਾ ਉਧਰ ਇੱਕ ਚਿੱਠੀ ਦਵਾ ਦਿੰਦਾ
ਹਾਂ ਹਾਂ, ਤੁਸੀਂ ਕੋਈ ਫੈਸਲਾ ਲੈਣ ਦੇ ਹੱਕ 'ਚ ਤਾਂ ਆਓ, ਗੱਲ ਤਾਂ ਕਰੋ। ਮੈਨੂੰ 100 ਚੋਂ 100 ਗੱਲ ਤੇ ਇੱਕ ਥਾਂ ਖੜ ਜਾਓ, ਜਾਂ ਤਾਂ ਸਰਪੰਚ ਨਹੀਂ ਝਾਕ ਲਓ, ਜਾਂ ਥਾਣੇ 'ਚ ਚੱਲੋ, ਜਾਂ ਵੂਮੈਨ ਵਿੰਗ 'ਚ ਚਲੋ, ਇੱਕ ਥਾਂ ਮੈਨੂੰ ਦੱਸੋ, ਮੈਂ ਉੱਥੇ ਤਾਂ ਜਾਵਾਂ।
ਆਪਾਂ। ਮੇਰੀ ਗੱਲ ਸੁਣ, ਕੋਈ ਤਾਂ ਗੱਲ ਹੋਊਗੀ। ਸਰਪੰਚ ਮੈਨੂੰ ਜਦੋਂ ਸਰਪੰਚ ਨੇ ਗੱਲ ਕਹੀ ਵੀ ਉਹ ਤਾਂ ਐ ਚਾਰੇ ਪੈਰ ਚੱਕ ਕੇ ਪੈਂਦੇ ਆ ਭਾਈ, ਉਹ ਤਾਂ ਸਮਾਂ ਤੁਹਾਡੇ ਤੇ, ਮੈਂ ਉਹਨੂੰ ਇੱਕ ਵਾਰੀ ਫੇਰ ਵੀ ਕਿਹਾ, ਮੈਂ ਕਿਹਾ ਯਾਰ ਮੇਰੀ ਇੱਕ ਕਰਸੂ ਨਾਲ ਦੇਖ ਯਾਰੀ ਪੱਕੀ, ਮੈਂ ਤੈਨੂੰ ਫੇਰ ਵੀ ਕਹਿੰਦਾ ਸਰਪੰਚ ਆ ਵੀ ਤੂੰ ਇੱਕ ਵਾਰੀ ਹੋਰ ਦੇਖ ਲੈ, ਨਹੀਂ ਫਿਰ ਅਸੀਂ ਆਪਦੇ ਤਰੀਕੇ ਨਾਲ ਤਾਂ ਗੱਲ ਕਰਾਂਗੇ।
ਬਸ ਦੇਖ ਲਓ ਫਿਰ ਕਿਰਾਂ ਤੁਸੀਂ ਜਿਵੇਂ ਤੁਹਾਨੂੰ ਜੀ ਕਰਦਾ।
ਬਾਕੀ ਕੋਈ ਨਹੀਂ ਬਾਈ, ਬਾਈ ਕਿੱਕਰ ਖੇਤ ਗਿਆ ਹੋਇਆਗਾ ਤੇ ਉਹਨੂੰ ਆਉਣ ਦੇ, ਆਪਾਂ ਰਾਏ ਕਰ ਲੈਨੇ।
ਅੱਛਾ
ਕੋਈ ਨਹੀਂ, ਜਿਵੇਂ ਤੇਰਾ ਮਨ ਕਰਦਾ ਹੁਣ ਅਸੀਂ ਤੇਰੇ ਮਗਰ ਉਵੇਂ ਹੀ, ਪਹਿਲਾਂ ਤੈਨੂੰ ਅਸੀਂ ਰੋਕਤਾ, ਚੱਲ ਹੁਣ ਭਾਈ ਅਸੀਂ ਤੇਰੇ ਮਗਰ ਆ, ਜਿਵੇਂ ਤੂੰ ਆਖੇਂਗਾ ਅਸੀਂ ਤੇਰੇ ਨਾਲ ਉਵੇਂ ਹੀ ਖੜ ਜਾਂਗੇ।
ਹਾਂ ਦੇਖ ਭਾਈ, ਜਿਹੜੀ ਮੇਰੀ ਗੱਲ ਹੈ, ਮੈਂ ਤਾਂ ਜਮਾ ਗਹਿ ਗੱਡਵੀਂ ਗੱਲ ਜਿਹੜੀ ਸੱਚੀ ਆ, ਮੈਥੋਂ ਜਿੱਥੇ ਮਰਜ਼ੀ ਕਹਾ ਲਈ, ਮੈਂ ਤਾਂ ਉੱਥੇ ਕਹੂੰ, ਨਾ ਮੈਂ ਡਰਾਂ।
ਕਹਿਣੀ।
ਉਹ ਮੈਂ ਕੀ ਹੈ, ਜੇ ਕੋਈ ਹੋ ਜੂ, ਮੈਂ ਤਾਂ ਦੋ ਰੋਟੀਆਂ ਹੀ ਖਾਣੀਆਂ, ਉੱਥੇ ਬੈਠ ਕੇ ਖਾ ਲਾਂਗੇ।
ਨਹੀਂ, ਸੋਡਾ ਦਾ ਕਾਹਦਾ ਹੋ ਜੂ, ਸੱਟ ਤਾਂ ਆਪਣੇ ਬੰਦੇ ਦੇ ਵੱਜੀ ਆ, ਉਹਨਾਂ ਦੇ ਬੰਦੇ ਦਾ ਨੌ ਬਰਨੌ ਫਿਰਦੇ ਅੱਗੇ। ਸੱਚ ਐਂ ਵੀ ਕਹਿੰਦੇ ਆ ਕਿ ਸੱਟ ਮਾਰੀ ਸਾਡੇ, ਦਿਖਾਓ ਕਿੱਥੇ।
ਹਾਂ,
ਦਿਖਾਓ ਤਾਂ ਸਹੀ।
ਹਾਂ,
ਉਹ ਨਾਲੇ ਤੂੰ ਆ ਦੱਸੀ ਤਾਂ ਜਾਂਦਾ ਵੀ ਉਹ ਕੈਮਰੇ ਲੱਗਿਆ, ਫਿਰ ਕੈਮਰਿਆਂ 'ਚ ਹੀ ਪਤਾ ਲੱਗੂ ਉਹ ਤਾਂ।
ਬਸ ਉੱਥੋਂ ਕਢਾ ਲਾਂਗੇ ਆਪਾਂ, ਕੋਈ ਚੱਕਰ ਨਹੀਂ।
ਹਾਂ,
ਅੱਬਲ ਮੈਂ ਅੱਜ ਉਹਨੂੰ ਕਰ ਹੀ ਦਿੰਦਾ ਮੁੰਡੇ ਨੂੰ ਫੋਨ, ਆ ਜਾਊਗਾ।
ਉਹਨੂੰ, ਹਾਂ ਉਹਨੂੰ ਕਹਿ ਬਈ ਮੈਂ ਉਹ ਕਢਾ ਦੇ, ਕਹਿ ਜਿਹੜਾ ਕੋਈ ਬਣੀ ਹੈ ਉਹ।
ਹਾਂ, ਨਹੀਂ ਉਹ ਕਹਿੰਦੇ ਵੀ ਨਾ ਮਾਫੀ ਮੰਗ ਕੇ ਨਾ ਅਸੀਂ ਕੋਈ ਫੈਸਲਾ ਕਰਕੇ, ਕਹਿੰਦੇ ਸਮਾਂ ਸਾਡੇ ਮਾਰ ਗਏ ਹੈ।
ਹਾਂ ਨਾ ਸਾਡੇ ਮਾਰ ਗਏ। ਉਹ ਤਾਂ ਬਈ ਸਰਪੰਚ ਨੇ ਵੀ ਮੈਨੂੰ ਇਹ ਗੱਲ ਕਹੀ ਹੈ, ਕਹਿੰਦਾ ਬਈ ਉਹ ਤਾਂ ਏਡੀ ਗੰਦੀ ਤੀਵੀਂ ਆ, ਨਾ ਉਹਨੂੰ ਬੋਲਣ ਦੀ ਅਕਲ, ਨਾ ਉਹਨੂੰ ਐ ਵੀ ਪਿੰਡ ਦਾ ਮੌਤਬਰ ਬੰਦਾ ਸਰਪੰਚ, ਵੀ ਮੈਂ ਗੱਲ ਕਿਹੜੇ ਲੋਟ ਕਰਨੀ ਆ, ਉਹ ਬਦਤਮੀਜ਼ੀ ਨਾਲ ਗੱਲ ਕਰਦੀ ਐ।
ਇੱਕ ਚੋਰ ਇੱਕ ਚਤਰਾਈਆਂ, ਇੱਕ ਚੋਰੀ ਇੱਕ ਚਤਰਾਈਆਂ, ਉਹ ਗੱਲ ਆ ਮੇਰੇ ਸਾਲਿਆਂ ਦੀ।
ਇਹਨਾਂ ਦਾ ਤਾਂ ਬਾਈ ਸਾਰਾ ਕੰਮ ਭੁਗਤ ਗਿਆ। ਲੈ ਵਿਚਾਰੀ ਦੇ ਜਿਵੇਂ ਭਾਂਡਾ ਠਿੱਕਰ ਇੱਥੇ ਛੱਡ ਕੇ ਗਈ ਸੀ, ਹੁਣ ਚੱਕਿਆ ਕੇ ਇਹਨੇ ਰਣਜੀਤ ਨੇ
ਨਾਲੇ ਇਹ ਤਾਂ ਵਿਚਾਰੀ ਗਈ ਵੀ ਤਾਂ ਇਹ ਤਾਂ ਗੱਲ ਕਰਨ ਗਈ ਸੀ।
ਇਹਨੂੰ ਸੱਦ ਕੇ ਲਗਾਈ ਆ ਕੁੜੀ ਆ ਕੇ ਇਹਨੂੰ ਘਰੋਂ।
ਹਾਂ ਹਾਂ, ਤੇ ਫਿਰ
ਇਹਨੂੰ ਕੀ ਪਤਾ ਸੀ,
ਹਾਂ, ਇਹਨੂੰ ਕੀ ਪਤਾ ਸੀ,
ਉਹਨਾਂ ਦੇ ਅਸਲ 'ਚ ਨਾ ਮਥੀ ਹੋਈ ਸੀ, ਮਥੀ ਸੀ ਤਾਂ ਹੀ ਉਹ ਬਹਾਨੇ ਨਾਲ ਲੈ ਕੇ ਗਈ ਹੈ, ਤਾਂ ਹੀ ਸੱਟ ਹੀ ਇਹਨੇ ਮਾਰੀ ਉਹਨਾਂ ਨੇ।
ਮਥੀ ਸੀ ਬਾਈ ਮਥੀ ਸੀ। ਪਹਿਲਾਂ ਤਾਂ ਉਹ ਬਾਈ ਕਿੱਕਰ ਦੇ ਮਾਰਨ ਲੱਗੇ, ਉਹਨੂੰ ਅਸੀਂ ਆਖਿਆ ਵੀ ਚੱਲ ਚੱਲ, ਉਧਰੋਂ ਇਹਨੇ ਬਾਈ ਨੂੰ ਖਿੱਚਿਆ, ਬਾਈ ਨੇ ਮੈਨੂੰ ਖਿੱਚਿਆ ਸੀ, ਤਾਂ ਲਈ ਦੇ ਦੇਈ ਦੇ ਉਹਨਾਂ ਦੇ ਘਰੋਂ ਨਿਕਲੇ ਤਿੰਨੇ।
ਹਾਂ,
ਉੱਥੇ ਹੋ ਸਕਦਾ ਉਹ ਬਾਈ ਦੇ ਮਾਰਦੇ ਕੁਛ
ਉਹ ਜੇ ਆਪਾਂ ਨਾ ਤੁਰਦੇ ਬਾਈ, ਉਹ ਹੋਰ ਵੀ ਸੱਟ ਮਾਰਦੇ ਬਾਈ ਦੇ, ਕਿੱਕਰ ਦੇ ਮਾਰਦੇ ਉਹ।
ਮਾਰਦੇ।
ਉਹਨੂੰ ਕਿਹੜਾ ਸੰਗ ਹੈ ਮਾਰ।
ਮੈਨੂੰ ਉਹਨੇ ਕਹੀ ਸੀ ਚਾਚੀ ਭੂਆ ਗੱਲ, ਇੱਕ ਦਿਨ ਮੈਨੂੰ ਲਾਡੀ ਨੇ ਕਹੀ ਸੀ, ਕਹਿੰਦਾ ਮੈਂ ਤਾਂ ਸਿਰ ਪਾੜੂੰਗਾ ਉਹਦਾ। ਉਹੀ ਗੱਲ, ਉਹ ਬਚ ਗਿਆ। ਉਹ ਕਹਿੰਦੇ ਹੁੰਦੇ ਨੱਕਾ ਬੰਦਿਆ ਮਾਰਿਆ ਜਾਂਦਾ ਹੁੰਦਾ ਲੜਾਈ 'ਚ, ਜਿਹਦੀ ਲੜਾਈ ਆ ਉਹਨੂੰ ਨਹੀਂ ਕੁਛ ਹੁੰਦਾ, ਜਿਹੜਾ ਨਾਲ ਵਾਲਾ ਉਹ ਮਾਰਿਆ ਜਾਊ।
ਹਾਂ, ਉਹਨੂੰ ਹੁਣ ਉਹੀ ਗੱਲ ਉਹਨਾਂ ਨੇ ਤਾਂ ਕਰ ਦਿਖਾਇਆ ਫਿਰ ਜਿਹੜਾ ਮੈਂ ਚੱਲ ਤੂੰ ਇਹਨਾਂ ਦੇ ਕੱਪੜੇ ਕੁੱਪੜੇ ਅੰਦਰ ਰੱਖ ਜਾ ਤੇ ਤੂੰ ਜਾ ਕੇ ਕੋਈ ਕਰ ਲੈ ਕੰਮ
ਕਰ ਲੋ ਗੱਲਾਂ।
ਉਹ ਬਈ ਮੇਰੀ ਵੀ ਇੰਨੀ ਘੜੀਸਾ ਕੜਾਸੀ ਕਰੀ ਵੀ ਦੱਸ ਮੇਰੀ ਲੱਤ ਟੁੱਟੀ ਹੋਈ ਹੈ, ਤੂੰ ਮੈਨੂੰ ਕਿਹੜੇ ਲੋਟ ਘੜੀਸਦਾ ਤੂੰ।
ਧੰਦਾ।
ਮਾੜੀ ਗੱਲ।
ਹਾਂ, ਉਹੀ ਤਾਂ ਹੈ।
ਨਾਲੇ ਇੱਕ ਗੱਲ ਹੋਰ ਆ ਭੂਆ, ਹੁਣ ਉਹ ਲੋਟ ਵੀ ਆ ਗਏ, ਹੁਣ ਜੇ ਆਪਾਂ ਕਾਗਜ਼ੀ ਕਾਰਵਾਈ ਕਰ ਦਈਏ, ਜਿਹੜਾ ਚਾਚੇ ਨਾਲ ਉਹਨਾਂ ਦਾ ਰੌਲਾ ਹੁੰਦਾ, ਆਪਾਂ ਰਾਜੀ ਬੰਦਾ ਉਹਦੇ ਅਕੋਰਡਿੰਗ ਕਰ ਲਾਂਗੇ।
ਹੂੰ ਹੂੰ
ਆਪਾਂ ਕਹਿੰਦਾਂਗੇ ਵੀ ਸਾਡੇ ਨਾਲ ਅਸੀਂ ਫੇਰ ਕੇਸ ਵਾਪਸ ਲਾਵਾਂਗੇ, ਚਾਚੇ ਦੀ ਜ਼ਮੀਨ ਛੱਡੋ, ਉਹਦਾ ਰਾਜੀ ਬੰਦਾ ਕਰੋ, ਉਹਦਾ ਵੀ ਫਾਇਦਾ ਹੋ ਜੂ।
ਨਾ ਆਹ ਗੱਲ ਤੇਰੀ ਸਿਆਣੀ ਹੈ ਜਮਾ,
ਹੈਂ,
ਜਮਾ ਸਹੀ ਹੈ,
ਆਹ ਤਾਂ ਭੈਣੇ ਨੇ ਸਹੀ ਗੱਲ ਕਰੀ ਹੈ।
ਹੁਣ ਅੜ ਗਏ ਉਹ।
ਸਾਰਾ ਸਾਰਾ ਕੁਛ ਹੀ ਨਿਬੜਦਾ ਵੀ ਭਾਈ ਇਹ ਆਪਦੇ ਘਰੇ ਬਸੂ, ਤੁਸੀਂ ਆਪਦੇ ਬਸੋਗੇ, ਫੇਰ ਰਾਜੀ ਬੰਦਾ ਕਰਾਂਗੇ ਵੀ ਜੇ ਤੁਸੀਂ
ਹਾਂ
ਹਾਂ ਨਹੀਂ ਅਸੀਂ ਤਾਂ ਕਰਦੇ ਨਹੀਂ,
ਇਹਨੂੰ ਕੁਛ ਕਹਿੰਦੇ ਨੀ।
ਬਸ
ਆਹ ਗੱਲ ਠੀਕ ਹੈ।
ਆਪਾਂ ਤਾਂ ਬਾਈ ਇੱਕ ਨਹੀਂ, ਆਪਾਂ ਤਾਂ ਸਾਰੇ ਲਿਖਾਵਾਂਗੇ, ਨਾਲੇ ਤੁਹਾਡਾ, ਨਾਲੇ ਬਾਈ ਦਾ, ਨਾਲੇ ਉਹ ਬਾਈ ਕਿੱਕਰ ਦਾ, ਵੀ
ਹਾਂ ਹਾਂ ਹਾਂ
ਸੱਤ ਤਾਂ
ਭਾਈ ਇਹਨਾਂ ਨੂੰ ਤਿੰਨਾਂ ਬੰਦਿਆਂ ਨੂੰ ਜੇ ਕਿਤੇ ਤੰਗ ਪਰੇਸ਼ਾਨ ਕਰਤਾ ਤਾਂ ਹਿਸਾਬ ਲਾ ਲਿਓ।
ਹਾਂ
ਉਹ ਤਾਂ ਸਾਰਾ ਕੁਝ ਲਿਖਿਆ ਜਾਊ।
ਕਿਉਂ ਉਹਨੂੰ ਛੱਡਦੇ ਇਹਦੇ ਕੰਨੀ ਹੋ ਜਾਂਦੇ, ਇਹਨੂੰ ਛੱਡਦੇ ਤੁਹਾਡੇ ਕੰਨੀ ਹੋ ਜਾਂਦੇ।
ਮੈਂ
ਬਾਈ ਕੱਲੇ ਨੂੰ ਮੈਨੂੰ ਘੇਰ ਲੈਂਦਾ ਉਹ ਮੁੰਡਾ ਜਿਹਾ ਲੈ ਉਹਨੂੰ ਬੋਲਣ ਦੀ ਅਕਲ ਦਾ ਵਾਸਤਾ।
ਹਾਂ, ਉਹੀ ਤਾਂ ਗੱਲ ਆ, ਘੜੀਸ ਲੈਂਦਾ ਹੈਗਾ ਫਿਰ।
ਐ ਥੋੜੀ ਹੁੰਦਾ ਯਾਰ ਵੀ ਬੰਦਾ ਫੇਰ ਵੀ ਚੱਲ ਵੀ ਤੂੰ ਐਂ ਦੇਖ ਮੇਰੇ ਚਾਚੇ ਦਾ ਦੋਸਤ ਹੈ ਇਹ, ਵੀ ਮੈਂ ਉਹਦੇ ਨਾਲ ਕਹੇ ਜਾ ਬਿਹੇਵ ਕਰਦਾ।
ਬਸ ਤੁਸੀਂ
ਲੇਡੀ ਪੁਲਿਸ ਨੂੰ ਸੱਦ ਕੇ ਅਸਲ ਵਿੱਚ ਨਾ ਇਹਦੀ ਮਾਂ ਨੂੰ ਕਰਾਈਏ ਲੋਟ। ਇਹਦੀ ਮਾਂ ਦੇ ਪੱਕੇ ਸਾਈਨ ਕਰਾਓ ਪਹਿਲਾਂ, ਜਿਹੜੀ ਪਵਾੜਿਆਂ ਦੀ ਜੜ ਹੈ।
ਉਹ ਤਾਂ ਭੂਆ ਸਾਰਾ ਕੁਝ ਹੋ ਜੂ। ਤੂੰ ਐਂ ਕਰ ਚਾਚਾ, ਫਿਕਰ ਚਾਚੇ ਨਾਲ ਗੱਲ ਕਰ, ਉਹਨੂੰ ਕਹਿ ਤੇਰਾ ਇੱਥੇ ਫਾਇਦਾ ਹੁੰਦਾ ਤੇ ਵੀ ਜਲਦੀ ਜਲਦੀ ਸਾਨੂੰ ਫੈਸਲਾ ਦੇ ਵੀ ਕਾਗਜ਼ੀ ਕਾਰਵਾਈ ਕਰਕੇ, ਜਾਂ ਸਰਪੰਚ ਨੂੰ ਵੀ ਆਪਾਂ ਕਹਾਂਗੇ ਵੀ ਭਾਈ ਸਾਡੀ ਜ਼ਮੀਨ ਦਾ ਕਰਾਓ, ਵੀ ਰਾਜੀ ਬੰਦਾ ਅਸੀਂ ਤਾਂ ਫੇਰ ਕਰਾਂਗੇ।
ਹਾਂ,
ਨਹੀਂ
ਫੇਰ ਕਰਾਂਗੇ।
ਨਹੀਂ ਆ ਤਾਂ ਤੂੰ ਆ ਤੂੰ ਸਿਆਣੀ ਗੱਲ ਕਹੀ ਹੈ।
ਬੱਚਾ ਝਗੜੂ ਦੇ ਕੇਸ ਆਈ ਜਾਓ ਤਰੀਕਾਂ ਦੇ। ਹੂੰ
ਮੈਂ ਤੇਰੇ ਚਾਚੇ ਨਾਲ ਕਰਦਾ ਗੱਲ ਵੀ ਕਿੱਕਰ ਸਿਆਂ ਗੱਲ ਐ ਵੀ ਫੈਸਲੇ ਫੇਰ ਹੋਣਾ ਚਾਹੀਦਾ,
ਹੂੰ ਹੂੰ
ਹਾਂ,
ਜਦੋਂ ਜ਼ਮੀਨ ਤੇਰੇ ਵਾਲੀ ਉਹਦਾ ਜਿਹੜਾ ਹਿਸਾਬ ਕਿਤਾਬ ਹੈ ਕਿ ਉਹ ਪੈਸਾ ਟਕਾ ਸਾਰਾ ਨਿਬੜ ਜੇ।
ਨਾਲੇ ਕੋਠੀ ਨਾ ਕਰਾਓ ਉਹਦੇ ਜਦੋਂ ਉਹਦੀ
ਹਾਂ
ਬਸ ਵੱਟ ਪੈ ਜੇ
ਜ਼ਮੀਨ ਤੇ ਆ।
ਨਹੀਂ ਜਦੋਂ ਕੋਠੀ, ਹਾਂ ਕੋਠੀ ਤੇ ਪੈਸਾ ਤਾਂ ਉਹਦਾ
ਭਾਈ।
ਹਾਂ
ਲੱਗੇਗਾ, ਨੰਬਰ ਉਹਦੇ ਨੇ,
ਇਹ ਵੀ ਆਪਾਂ ਵੀ ਰਾਜੀ ਬੰਦੇ ਚ ਲਿਖਾਂਗੇ ਵੀ ਕੋਠੀ ਤੇ ਜਦੋਂ ਇਹਨੇ ਆਪਦੇ ਨਾਂ ਤੇ ਲਾਉਣ ਚੱਕਿਆ ਵੀ ਇਹ ਜਾਂ ਤਾਂ ਕੋਠੀ ਛੱਡ ਦੇਣ ਤੇ ਜਾਂ ਇਹ ਭਾਈ ਲਾਉਣ ਓਟ ਲੈਣ, ਲਿਖਤ
ਹੂੰ ਬਾਏ।
ਉਹ ਤਾਂ ਜਦੋਂ ਨੰਬਰ ਉਹਦੀ ਜ਼ਮੀਨ ਦੇ ਲੱਗੇ ਨੇ,
ਪੜਤ ਕਰੋ।
ਹਾਂ
ਹਾਂ,
ਕੋਠੀ ਦਾ ਮਾਲਕ ਕਾਗਜ਼ਾਂ 'ਚ ਉਹ ਹੈਗਾ।
ਉਹੀ ਗੱਲ ਹੈ ਭਾਈ ਵੀ ਬਾਕੀ ਆਪਦੀ 7 ਕਿੱਲਿਆਂ ਚ ਉਹ ਵੱਟ ਪਾ ਕੇ ਆਪਦੇ ਵਾਲੇ, ਇਹ ਆਪਦੇ ਵਾਲੇ।
ਹਾਂ ਬਸ ਐਂ ਕਰਦੇ ਆ।
ਹਾਂ
ਮੈਂ ਕਰਾਂ ਫਿਰ ਗੱਲ ਉਹਦੇ ਨਾਲ?
ਹਾਂ ਹਾਂ
ਚਲ ਕਰਦਾ ਮੈਂ ਕਿੱਕਰ ਸੂ ਨਾਲ ਗੱਲ।
ਹਾਂ, ਫੇਰ ਕੀ ਆਖੀ ਬਾਈ। ਆਹੋ ਬਾਈ, ਜਾਇਆ।
ਚਾਹ ਪੀ ਜਾਂਦਾ ਚਾਹ
ਚੱਲ ਬਸ ਮੈਂ ਹੁਣ ਤਾਂ ਚਾਹ ਇੱਧਰ ਰਾਹ 'ਚ ਪੀ ਲਈ ਸੀ, ਦੋ ਘਰਾਂ ਵਾਲੇ ਖੜ ਕੇ ਆਇਆ।
ਹੁਣ ਤੜ ਕੇ ਜਮਾ ਜਾ। ਠੀਕ ਹੈ ਚਾਚਾ, ਕੋਈ ਨਹੀਂ, ਫਿਰ ਕਰ ਗੱਲ। ਹੁਣ ਤਾਂ ਜਾਲ ਚੜ ਗਏ ਭੂਆ, ਹੁਣ ਨਹੀਂ ਨਿਕਲਦੀ, ਮੇਰੀ ਗੱਲ ਯਾਦ ਰੱਖੀ।
ਹਾਂ, ਆਹ ਕੋਈ ਸਕੀਮ ਵਧ ਗਿਆ।
ਪਤਾ ਕੀ ਚੱਕਰ ਆ, ਜਦੋਂ ਪਹਿਲਾਂ ਰੌਲੇ ਹੁੰਦੇ ਸੀ ਮੈਂ ਵੀ ਸੁਣਦਾ ਆਇਆ ਗੱਲਾਂ ਵੀ ਕਈ ਵਾਰੀ ਵੋਟਾਂ ਵਾਟਾਂ ਵੇਲੇ ਰਾਜੀ ਬੰਦੇ ਹੁੰਦੇ ਸੀ, ਸੰਮਤੀਆਂ ਹੁੰਦੀਆਂ ਸੀ, ਉਹ ਲੜਾਈਆਂ ਜਿਹੜੀਆਂ ਪਹਿਲਾਂ ਦੀਆਂ ਚੱਲਦੀਆਂ ਹੁੰਦੀਆਂ ਸੀ, ਉਹਨਾਂ ਦੇ ਰਾਜੀ ਬੰਦੇ ਹੋ ਕੇ ਫੇਰ ਬੰਦੇ ਬਣਾਏ ਜਾਂਦੇ ਹੁੰਦੇ ਸੀ।
ਹਾਂ
ਇਹ ਚੀਜ਼ਾਂ ਐ ਹੁੰਦੀਆਂ, ਤੁਸੀਂ ਤਾਂ ਕਿਹੜਾ ਲੜੀ ਜਾਂਦੇ ਹੋ। ਕਾਗਜ਼ੀ ਕਾਰਵਾਈ 'ਚ ਬੰਦਾ ਮਰਦਾ ਹੁੰਦਾ, ਲੜਾਈਆਂ 'ਚ ਨਹੀਂ ਮਰਦਾ ਹੁੰਦਾ।
ਹਾਂ, ਲੜਾਈਆਂ ਤਾਂ ਫਿਰ ਇਹ ਤਾਂ ਗਾਹਾਂ ਦੀ ਗਾਹਾਂ ਹੀ ਵਧੀ ਜਾਂਦਾ ਗਾ।
ਹਾਂ, ਕਾਗਜ਼ੀ ਕਾਰਵਾਈ ਨਹੀਂ ਮਰਦੀ ਹੁੰਦੀ।
ਹਾਂ ਹਾਂ, ਚੱਲ ਚੱਲ ਵੜਦੇ ਫਿਰ।
ਚੱਲੀਏ ਭੈਣੇ ਫਿਰ?
ਉਹ ਐ ਲੈ, ਹੁਣ ਅਸੀਂ ਜਾਈਏ।
ਹਾਂ ਹਾਂ, ਵਗ ਜਾਓ ਕੋਈ ਜਾਣ ਦੋ।
ਕੋਈ ਨੀ, ਵਗ ਜਾਓ।
ਕੋਈ ਨਾ ਭੈਣੇ, ਰੋਟੀ ਸਬਜ਼ੀ ਦੀ ਨਾ ਸੋਚ ਕਰੀ, ਮੈਂ ਉਧਰੋਂ ਬਣਾ ਕੇ ਭੇਜ ਦੂੰ ਰੋਟੀ ਰੂਟੀ।
ਕੋਈ ਨਾ ਕੋਈ ਨਾ,
ਕੋਈ ਨੀ, ਆ ਚਾਹ ਵੇਲੇ ਫੇਰ ਦੁਬਾਰੇ ਗੇੜਾ ਮਾਰਦੇ ਆ, ਮੈਂ ਆ ਜੂੰਗੀ ਥੋੜੇ ਟਾਈਮ।
ਹਾਂ।
ਰਹਿ ਪਈ ਬਿੰਦਰੇ, ਤੂੰ ਜਾਈ ਨਾ।
ਨਾ, ਮੈਂ ਤਾਂ ਇੱਥੇ ਹੀ ਆ ਹੁਣ, ਜਿੰਨਾ ਚਿਰ ਕੋਈ ਹੁੰਦਾ ਨੀ ਫੈਸਲਾ, ਨਾਲੇ ਤੂੰ ਨੀ ਠੀਕ ਹੁੰਦੀ।
ਆਹੋ ਕੋਈ ਨਾ
ਚਾਚੀ ਨਾਲੇ ਤੂੰ ਉਹਦੇ ਚਾਚੇ ਦੇ ਗੱਲ ਦਿਮਾਗ 'ਚ ਵਾੜੀ ਵੀ ਹੁਣ ਤੂੰ ਵੀ ਦਬਣਾ ਨਹੀਂ ਹੈਗਾ, ਹੁਣ ਤੇਰਾ ਫੈਸਲਾ ਆਊ, ਸਾਰਾ ਕੁਝ ਆਪਣੇ ਹੱਥ 'ਚ ਆਊ, ਨਾਲੇ ਮਾਫੀ ਮੰਗਾਵਾਂਗੇ, ਪੈਰੀਂ ਹੱਥ ਲਵਾਵਾਂਗੇ, ਤੂੰ ਇਹ ਵੀ ਮੇਰੀ ਗੱਲ ਯਾਦ ਰੱਖੀ।
ਵੇ ਭਾਈ ਮੈਂ ਤਾਂ ਉਹਦੇ ਦੀ ਪਿੱਟੀ ਜਾਨੀ ਆ, ਉਹ ਕਿਹੜਾ ਮੇਰੀ ਸੁਣਦਾ, ਉਹ ਤਾਂ ਇੱਕ ਖਾਨੇ 'ਚ ਨਹੀਂ ਵੜਦੀ।
ਬਸ ਹੁਣ ਸਮਝਾ ਦੀ ਜਾ ਕੇ।
ਚੱਲ ਕੋਈ ਨੀ, ਬਸ ਆਪਾਂ ਕਹਿ ਦਾਂਗੇ ਆ ਹੁਣ ਇਹਦੀ ਗਗਨ ਵਾਲੀ ਜਿਹੜੀ ਸਕੀਮ ਹੈ ਠੀਕ ਹੈ, ਵਧੀਆ ਹੈ।
ਹਾਂ ਹਾਂ।
ਚੱਲ ਠੀਕ ਹੈ ਕਾਕਣ,
ਠੀਕ ਆ,
ਕੋਈ ਕੋਈ ਨਾ, ਕਰ ਲੋ ਕੰਮ ਧੰਦਾ ਹੁਣ।
ਫਿਰ ਜਾਈ ਨਾ ਪੁੱਤ ਛੱਡ ਕੇ, ਜੇ ਕੋਈ ਲੋੜ ਹੋਈ ਮਾੜਾ ਜਿਹਾ ਬੋਲ ਮਾਰਦੀ।
ਕੋਈ ਨਹੀਂ, ਮੈਂ ਇਕੱਲਾ ਹੀ ਬਹੁਤਾ ਹੁਣ ਤਾਂ। ਤੂੰ ਪੈ ਜਾ ਬੇ, ਕੁਝ ਖਾਣਾ ਪੀਣਾ ਤਾਂ ਨਹੀਂ ਹੋਰ?
ਨਾ ਨਾ, ਕੁਛ ਨੀ ਖਾਣਾ ਮੈਂ ਤਾਂ। ਪੀ ਲੈ ਚਾਹ ਪਾਣੀ ਤੂੰ ਵੀ।
ਬਸ ਪੀਤੀ ਪਈ ਆ।
ਟੈਨਸ਼ਨ ਹੀ ਖੜੀ ਹੋ ਗਈ ਮੰਮੀ, ਹੁਣ ਕੀ ਬਣੂਗਾ ਆਈ ਨਹੀਂ ਪਤਾ ਲੱਗਦਾ।
ਤੇ ਉਹ ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣੀ, ਉੱਥੇ ਮਿੰਨਤ ਜੀ ਕਰ ਲਾਂਗੇ ਆਪਾਂ।
ਹਾਂ, ਕੀ ਮਿੰਤਾ ਕਰਾਂਗੇ?
ਹਾਂ ਹਾਂ,
ਹਾਂ ਨਾ, ਉਹ ਵੀ ਹੁਣ ਵਿੱਚ ਫਸ ਜਾਂਦੇ ਆ, ਉਹਦਾ ਲੈਣਾ ਨਹੀਂ ਦੇਣਾ ਨਹੀਂ ਆਪਣੀ ਗੱਲ ਵਿੱਚ।
ਲੈ ਤੇ ਫਿਰ ਚੁਗਲੀਆਂ ਕੌਣ ਕਰੇ? ਤੈਨੂੰ ਕੀ ਪਤਾ ਸਵਾਦ ਲੈਣ ਆਉਂਦੀ ਐ। ਹਾਂ, ਮਿਲ ਗਿਆ ਨਾ ਹੁਣ ਸਵਾਦ ਦਾ ਨਤੀਜਾ।
ਹਾਂ, ਹੁਣ ਬੈਠੀ ਹੈ ਸਿਰ ਪੜਵਾ ਕੇ।
ਹਾਂ ਹਾਂ,
ਉਹ ਤਾਂ ਵਧੀਆ ਹੋਇਆ ਪਿਆ ਇਹਦਾ ਸੋਟਾ ਜਿਹਾ।
ਚੱਲ ਚੰਗਾ, ਤੂੰ ਉੱਥੇ ਨਾ ਕਹਿ ਦੀ ਵੀ ਅਸੀਂ ਮਾਰਿਆ। ਹਾਂ ਹਾਂ,
ਨਾ ਮੈਂ ਕਿਉਂ ਕਹੂੰਗਾ, ਉਹਨੂੰ ਕਿਹੜਾ ਪਤਾ ਨਹੀਂਗਾ ਕਿਹਨੇ ਮਾਰਿਆ।
ਉਹਨੂੰ ਸਾਰਾ ਹੀ ਪਤਾ ਹੈ ਵੀ ਲਾਡੀ ਤੋਂ ਵੱਜਿਆ ਹੈ। ਤੂੰ ਨਾ ਭੌਂਕ ਜੀ ਉੱਥੇ।
ਚੱਕ ਕੇ ਤਾਂ ਭਾਬੀ ਲੈ ਕੇ ਗਈ ਸੀ, ਮੈਂ ਭਾਬੀ ਨੂੰ ਕਿਹਾ ਸੀਗਾ ਚੱਕ ਲੈ ਡਾਂਗ ਜੀ, ਚੱਕ ਲੈ ਡਾਂਗ।
ਮੈਨੂੰ ਹੋਰ ਫਿਕਰ ਲੱਗਿਆ ਪਿਆ ਜੇ ਕਿਤੇ ਨਾ ਲਿਖਾਤਾ, ਤੈਨੂੰ ਪਤਾ ਲਾਡੀ ਨੂੰ ਅੰਦਰ ਕਰਾ ਦੇਣਗੇ। ਆ ਕਾਕਾ ਨਾ ਤਾਂ ਉਹੀ ਮਾਨ ਨਹੀਂ, ਉਹੀ ਲੱਗਦਾ ਹੈ।
ਹਾਏ, ਚੱਲ ਕੋਈ ਨਾ, ਆਪਾਂ ਮਿੰਨਤਾਂ ਕਰਦੇ ਆ।
ਆਹੋ, ਤੂੰ ਵੀ ਬੋਲ ਪਈ, ਕੋਈ ਨਾ ਕਹਿ ਤਾਈ ਮੇਰੇ ਕਨੀ ਸੋਚ ਲੈ ਕਹਿ, ਹਾਂ ਤੇ ਕੁਛ ਮੈਂ ਵੀ ਕਹਿ ਦੂੰਗੀ।
ਚੰਗਾ, ਜਦੋਂ ਤੂੰ ਹੀ ਮਿੰਨਤਾਂ ਕਰੀ, ਤੂੰ ਹੀ ਬਾਹਲਾ ਲੜਦੀ ਸੀ ਉਹਦੇ ਨਾਲ, ਬੋਲੀ ਜਾਂਦੀ ਸੀਗੀ ਉਹਨੂੰ ਕਿੰਨਾ ਕੁਛ।
ਨਹੀਂ ਨਹੀਂ, ਮੈਂ ਆਪੇ ਮਿੰਨਤਾਂ ਕਰ ਲੂੰਗੀ। ਕਿੰਨਾ ਕੁਛ ਬੋਲਿਆ ਨਾ ਜਦੋਂ ਹਰ ਇੱਕ ਗੱਲ 'ਚ ਉਹਦਾ ਨਾਂ ਆਉਂਦਾ ਸੀ। ਹਾਂ।
ਬੈਗ ਤਾਂ ਬਥੇਰੀਆਂ ਕਰਦੇ ਸੀ, ਉਹ ਤਾਂ ਵਧੀਆ ਹੋਇਆ।
ਚੱਲ ਕੋਈ ਨਾ, ਚੁੱਪ ਕਰ।
ਮਜ਼ਾ ਆ ਗਿਆ ਮੈਨੂੰ ਤਾਂ।
ਆ ਜਾ, ਆਪਾਂ ਮਿੰਨਤਾਂ ਕਰਦੇ ਆ, ਆ ਜਾ।
ਆਹੋ, ਹੁਣ ਕਰੀ ਜਾਓ ਉਹਦੇ ਮਿੰਨਤ।
ਆ ਜਾ।
ਲੈ, ਦੇਖ ਲੈ ਕਿਵੇਂ ਮੂੰਹ ਮੋੜ ਕੇ ਗਈ ਐ। ਬੈਬਤਾਂ ਤਾਂ ਇਹਦੇ ਚੋਂ ਹਜੇ ਵੀ ਨਹੀਂ ਜਾਂਦੀਆਂ ਗੀਆਂ।
ਵੈਬਤਾਂ ਤਾਂ ਇਹ ਭਰੀ ਐ। ਚੱਲ ਸੋਡੇ ਨਾਲ ਤਾਂ ਹੈਗਾ ਇਹਨਾਂ ਦਾ ਕੋਈ ਵੈਦ ਵਿਰੋਧ, ਮੇਰੇ ਨਾਲ ਤਾਂ ਕੋਈ ਨਹੀਂ। ਮੈਂ ਤਾਂ ਦੋਨਾਂ ਘਰਾਂ ਦੀ ਸਾਂਝੀ ਐ, ਪਰ ਮੈਨੂੰ ਵੀ ਹੁਣ ਸਾਂਝੀ ਕਾਹਦੀ ਰੱਖੇ ਜਦੋਂ ਧੱਕੇ ਮਾਰ ਕੇ ਘਰੋਂ ਕੱਢਤੀ।
ਓਹੋ, ਇਹਨੂੰ ਸ਼ਰਮ ਹੀ ਹੈ ਨਹੀਂ ਜਦੋਂ, ਇਹਨੂੰ ਤਾਂ ਕੋਈ ਡਿੱਕਾ ਨਹੀਂ, ਨਾ ਤਾਂ ਕਿਸੇ ਕੁੜੀ ਦਾ ਡਿੱਕਾ ਹੈ। ਮੇਰਾ ਤਾਂ ਚੱਲ ਡਿੱਕਾ ਹੈ ਹੀ ਨਹੀਂ ਇਹਨੂੰ। ਮੈਂ ਤਾਂ ਐ ਨੂਣ ਮਿਰਚਾਂ ਵਾਂਗੂ ਲੱਗਦੀ ਆ ਮੈਂ ਤਾਂ ਇਹਨੂੰ।
ਤੇਰਾ ਡਿੱਕਾ ਫੇਰ ਹੀ ਤਾਂ ਐ ਉਬਲਦੀ ਫਿਰਦੀ ਐ ਇਹ।
ਹਾਂ।
ਜੇ ਤੇਰਾ ਡਿੱਕਾ ਮੰਨਦੀ ਹੈਗੀ।
ਹਾਂ।
ਮੈਨੂੰ ਤਾਂ ਹੁਣ ਐਂ ਦੇਖ ਲਾ ਵੀ ਫਿਰ ਤਾਂ ਤੂੰ ਸਾਰਾ ਕੁਝ ਲੈ ਲੇਂਗੀ। ਹੁਣ ਆ ਜੇ ਮੈਂ ਵਿੱਚ ਰਲ ਕੇ ਕੋਈ ਮਾੜਾ ਮੋਟਾ ਉਹ ਤੋਂ ਕਹੀ ਦਿੰਦੀ ਵੀ ਚੱਲ ਅੱਧ ਪਚੱਧ ਤੂੰ ਕਰ ਦੇ, ਅੱਧ ਪਚੱਧ ਉਹ ਕਰ ਦੂ। ਹੁਣ ਨਹੀਂ ਕਹਿੰਦੀ ਮੈਂ।
ਮੇਰੀ ਗੱਲ ਸੁਣ ਲੈ, ਤੂੰ ਹੁਣ ਇਹਨਾਂ ਵੱਲ ਨਾ ਹੋਈ, ਭੈੜੀ ਨਾ ਪਈ।
ਮੈਂ ਐਵੇਂ ਹੂੰ, ਜਦੋਂ ਮੈਨੂੰ ਧੱਕੇ ਦੇ ਕੇ ਘਰੋਂ ਕੱਢਤੀ ਤੇ ਮੇਰੇ ਮਗਰ ਸੋਟੀਆਂ ਲੈ ਲੈ ਪੈ ਗਈ। ਮੇਰੇ ਕੀ ਲੱਗਦੇ ਆ? ਜੇ ਤੀਵੀਂ ਨੇ ਵਰਤਣਾ ਹੁੰਦਾ ਕਦੇ ਮੇਰੇ ਕੋਲ ਜਾਂਦੀ, ਕੋਈ ਪੁੱਛ ਦੱਸ ਮੇਰੀ ਕਰਦੀ।
ਉਹੀ ਤਾਂ ਗੱਲ ਹੈ, ਮੈਂ ਤੈਨੂੰ ਐਂ ਕਹਿੰਨੀ ਆ ਵੀ ਉਹ ਭਰਜਾਈ ਦੀ ਨਾ ਬਣ ਕੇ ਬਹਿ ਜੀ, ਇੱਧਰ ਵੀ ਦੇਖ ਲਈ।
ਭਰਜਾਈ ਦੀ ਤਾਂ ਮੈਂ ਫੇਰ ਬਣੂ। ਹੁਣ ਇੱਕ ਭਰਜਾਈ ਤਾਂ ਮੇਰੇ ਨਾਲ ਤੁਰੀ ਜਾਂਦੀ ਮੋਢੇ ਨਾਲ ਮੋਢਾ ਲਾ ਕੇ, ਇੱਕ ਮੇਰੇ ਕੰਨੀ ਬੁੱਲ ਕੱਢ ਕੱਢ ਗਈ ਹੈ। ਕਿਉਂ ਇਹ ਜ਼ਿਆਦੇ ਵੱਡੀ ਹੈ? ਮੇਰੀ ਕੀ ਲੱਗਦੀ? ਮੇਰੇ ਤਾਂ ਜੁੱਤੀ ਦੇ ਯਾਦ ਨਹੀਂ ਇਹ।
ਕੁੜੀ ਨੂੰ ਨਹੀਂ ਦੇਖ ਲੈ ਸ਼ਰਮ ਆਉਂਦੀ।
ਹਾਂ, ਫਿਰ ਜੇ ਇਹੋ ਜਿਹੀ ਹੈ ਤਾਂ ਬੈਠੀ ਹੈ। ਮੈਂ ਤਾਂ ਆਪਦੇ ਘਰੇ ਵੱਸਦੀ ਹਾਂ। ਮੇਰੇ ਪਿਓ ਨੇ ਤਾਂ ਮੈਨੂੰ 20 ਕਿੱਲਿਆਂ ਵਾਲਾ ਭਾਲ ਕੇ ਵਿਆਹੀ ਸੀ। ਮੇਰੇ ਘਰ ਤਾਂ ਸੁੱਖ ਨਾਲ ਰੰਗ ਲੱਗੇ ਸਭ ਕਾਸੇ ਦੇ, ਪਰਮਾਤਮਾ ਦੀ ਕਿਰਪਾ ਨਾਲ।
ਇਹ ਤਾਂ ਉਹੀ ਗੱਲ, ਨੂੰਹ ਵੀ ਉਹੋ ਜੀ ਹੈ, ਧੀ ਵੀ ਉਹੋ ਜੀ ਹੈ, ਗਾਹਾਂ ਕੁੜਮਣੀ ਆਈ ਆ ਉਹ ਉਹੋ ਜੀ ਟੱਕਰ ਗਈ। ਇਹ ਤਾਂ ਜੁਗ ਨੂੰ ਜੁਗ ਮਿਲ ਗਿਆ।
ਉਹ ਕਹਿੰਦੇ ਨਹੀਂ ਹੁੰਦੇ ਕਿ ਕੀ ਕਹਿੰਦੇ ਹੁੰਦੇ ਆ, ਲੰਡੇ ਨੂੰ ਲੰਡਾ ਸੌ ਕੋਹ ਤੋਂ ਮਿਲਦਾ। ਉਹ ਗੱਲ ਇਹਨਾਂ ਦੀ ਹਾਂ।
ਉਹ ਗੱਲ ਹੋ ਗਈ। ਹਾਂ।
ਚੱਲ ਆ ਜਾ, ਆਪਾਂ ਤਾਂ ਜਾ ਕੇ ਕੰਮ ਧੰਦਾ ਕਰਨਾ, ਫੇਰ ਗੇੜਾ ਮਾਰਨਾ ਇਹਨਾਂ ਦੇ।
ਉਹੀ ਤਾਂ ਗੱਲ।
ਨਹੀਂ ਵਧੀਆ ਹੋਇਆ ਉਹ ਪਈ ਐ ਨਾ ਪਾਈ ਪਾੜ ਕੇ ਸਿਰ।
ਨਾ ਚੁਗਲੀਆਂ ਕਰਨ ਦਾ ਬਾਹਲੇ ਸ਼ੌਂਕ ਸੀਗਾ, ਹੁਣ ਤਾਂ ਨਹੀਂ ਕਿਸੇ ਦੇ ਚੁਗਲੀਆਂ ਕਰੂਗੀ ਇਹ।
ਚੱਲ ਹੁਣ ਕੰਨਾਂ ਨੂੰ ਹੱਥ ਲੱਗ ਗਏ ਵੀ ਮੈਂ ਕਿਸੇ ਦੀ ਲੜਾਈ ਦੇ ਵਿੱਚ ਨਹੀਂ ਜਾਂਦੀ।
ਮੈਨੂੰ ਹੁਣ ਮਿੰਨਤਾਂ ਕਰਨੀਆਂ ਪੈਣਗੀਆਂ ਇਹਦੀਆਂ।
ਚੱਲ ਕੋਈ ਨਾ, ਆ ਜਾ।
ਉਹ ਭੂਆ ਦੇਖ ਲੈ, ਭੂਆ ਨੇ ਵੀ ਮੂੰਹ ਬਣਾ ਲਿਆ ਆਪਾਂ ਨੂੰ ਦੇਖ ਕੇ, ਉਹਨਾਂ ਕੋਈ ਗੱਲ ਨਹੀਂ ਬਾਤ ਨਹੀਂ।
ਤੈਨੂੰ ਪਤਾ ਨਹੀਂ ਪਹਿਲੇ ਦਿਨ ਇਹ ਫਿਰਮਾ ਲਾਟੂ ਹੈ, 4 ਰੁਪਏ ਤੇਰੇ ਚਾਚੇ ਨੇ ਦੇਤੇ ਹੋਣੇ।
ਕਿਹੜੇ ਚਾਚੇ ਨੇ ਦੇਤੇ ਹੋਣੇ? ਚਾਚੇ ਨੇ ਆਪਾਂ ਨੂੰ ਤਾਂ ਦਿੱਤੇ ਨਹੀਂ, ਉਹਨੂੰ ਤਾਂ ਜ਼ਰੂਰ ਦਿੱਤੇ ਹੋਣੇ। ਤਾਈ, ਤਾਈ ਹਰਪ੍ਰੀਤ।
ਕੀ ਆ ਭਾਈ?
ਤਾਈ ਕਿਵੇਂ ਹੋ?
ਠੀਕ ਆ ਬਸ, ਤੁਸੀਂ ਕੀ ਲੈਣ ਆਈਆਂ ਹੁਣ?
ਤਾਈ ਤੇਰਾ ਪਤਾ ਲੈਣ ਆਏ ਅਸੀਂ ਤਾਂ।
ਆ ਕੋਈ ਨੀ, ਬਹਿ ਜਾਓ, ਪਤਾ ਲੈਣ ਆਈ ਹੋ ਤਾਂ।
ਕਿਵੇਂ ਬੰਤੋ, ਕਿੰਨੀ ਕੁ ਵੱਜੀ?
ਪੁੱਛ ਲੈਂਦੀ ਆਪਦੇ ਪੁੱਤ ਨੂੰ।
ਓਹੋ, ਮੇਰੇ ਪੁੱਤ ਨੇ ਕਾਹਨੂੰ ਮਾਰੀ ਐ ਦੱਸ? ਹੈ ਮਾਰੀ ਤਾਂ ਕਿੱਕਰ ਨੇ ਐ ਤੇਰੇ।
ਚਾਚੀ, ਇੱਥੇ ਇੱਕ ਸਾਡੇ ਘਰੇ ਹੀ ਕਰਨਾ ਹੀ, ਉਹਦੀ ਦਫਾ ਹੋ ਜਾਓ, ਇੱਥੋਂ ਨਿਕਲੋ ਬਾਹਰ।
ਨਾ ਇਹ ਕੀ ਮਤਲਬ ਹੈ ਤੇਰਾ ਬੋਲਣ ਦਾ ਵੀਰੇ?
ਮਤਲਬ ਕੀ ਹੈ ਤੁਹਾਡਾ? ਕੰਮ ਕੀ ਇੱਥੇ ਆਉਂਦਾ?
ਮੇਰੀ ਗੱਲ ਸੁਣ।
ਵਿਗੜੀ ਗਈ।
ਕੋਈ ਨਾ ਪੁੱਤ।
ਕਾਹਦੀ ਵਿਗੜ ਗਈ? ਅਸੀਂ ਕੀ ਕੀਤਾ ਪਹਿਲਾਂ ਇਹ ਦੱਸ।
ਮੈਂ ਤੁਹਾਡੇ ਗੁੱਤ 'ਚ ਹੱਥ ਪਾ ਕੇ ਘੜੀਸੀ ਫਿਰਾਂ ਆਪਦੇ ਘਰੇ ਫੇਰ ਕੀ ਬਣੂ ਤੁਹਾਡਾ?
ਬੇ ਪੁੱਤ ਮੇਰੀ ਗੱਲ ਸੁਣ, ਆ ਤੇਰੀ ਮਾਂ ਬੈਠੀ ਐ, ਅਸੀਂ ਕੁਛ ਨਹੀਂ ਕਿਹਾ ਤੇਰੀ ਮਾਂ ਨੂੰ।
ਮਾਂ ਨੂੰ ਸਿਰ ਪਾੜਦਾ ਕਿ ਇੱਕ ਚੋਰ ਹੈ ਕਿ
ਨਾ ਤੂੰ ਹੈਗਾ ਸੀ ਪਹਿਲਾਂ ਦੱਸ, ਤੂੰ ਉੱਥੇ ਹੈਗਾ ਸੀ?
ਪਹਿਲਾਂ ਮੇਰੇ ਨਾਲ ਐ ਕਰਕੇ ਗੱਲ ਨਾ ਕਰ।
ਤੂੰ ਵੀ ਨਾ ਕਰ ਫਿਰ, ਸਮਝ ਗਿਆ ਨਾ ਸਾਡੇ ਨਾਲ।
ਆਪਾਂ ਲੜਨ ਨਹੀਂ ਆਏ।
ਮਾਂ ਨੇ ਤੁਹਾਡੇ ਭਰਾਵਾਂ ਨੂੰ ਦੋਨਾਂ ਨੂੰ ਸਿਖਾਈ ਕੁਛ ਨਹੀਂ।
ਬੇ ਪੁੱਤ,
ਤੈਨੂੰ ਸਿਖਾਇਆ ਨਾ, ਤੈਨੂੰ ਬੋਲ ਗੁੱਤਰੀਆਂ ਫੜਨ ਤੱਕ ਤੂੰ ਗੱਲਾਂ ਕਰੀ ਜਾਂਦਾ।
ਘਰੇ ਬੈਠਣ ਦੀ ਹਜੇ ਤੁਹਾਡੀ ਇੱਜ਼ਤ ਕਰਦਾ ਮੈਂ, ਚੱਕ ਕੇ ਮਾਰੀ ਦੋਨਾਂ ਦੇ ਇੱਥੇ ਲਹੂ ਲਹਾਨ ਕਰਕੇ ਤੋਰਤੀਆਂ ਫਿਰ।
ਹਾਂ, ਇੱਜ਼ਤ। ਕਰਦਾ।
ਚੱਲ ਪੁੱਤ ਕੋਈ ਗੱਲ ਨਹੀਂ, ਤੇਰੇ ਘਰੇ ਆਏ ਆ, ਲੈ ਮਾਰ ਲੈ ਇੱਟ ਮਾਰ ਲੈ, ਠੀਕ ਹੈ ਨਾ? ਜੇ ਤੇਰਾ ਜੀ ਪੂਰਾ ਹੋ ਜੂ।
ਘਰੇ ਗਈ ਦੀ ਇੱਜ਼ਤ ਕਿੰਨੀ ਕਰਤੀ?
ਪੁੱਤ
ਪਹਿਲਾਂ ਤੁਸੀਂ ਸੱਦ ਕੇ ਲਗਾਈਆਂ ਇਹਨੂੰ।
ਬੇ ਪੁੱਤ ਅਸੀਂ ਤਾਂ ਕੁਛ ਹੀ ਨਹੀਂ ਕਿਹਾ ਇਹਨੂੰ।
ਸਿਰ ਕਿਹਨੇ ਪਾੜਤਾ?
ਬੇ ਕਿੱਕਰ ਤੋਂ ਮਾਰ ਵੱਜੀ ਐ ਤਾਂ।
ਐਵੇਂ ਵੱਜੀ ਕਿੱਕਰ ਤੋਂ?
ਪੁੱਛ ਇਹਨੂੰ ਹਾਂ ਵੀ ਕਿਹਨੇ ਮਾਰੀ ਐ। ਸੌ ਮੈਂ ਸੌ ਦਿੰਨੀ ਐ, ਨਹੀਂ ਭੈਣੇ ਬੰਤੋ ਤੂੰ ਸੌ ਦੇ ਦੇ ਵੀ ਮੇਰੇ ਪੁੱਤ ਨੇ ਤੇਰੇ ਮਾਰੀ ਐ ਡਾਂਗ।
ਨਾ ਕਿੱਕਰ ਘਰੋਂ ਡਾਂਗ ਚੱਕ ਕੇ ਲਿਆਇਆ ਸੀ?
ਲਿਆਈ ਤਾਂ, ਇੱਕ ਮਿੰਟ, ਤੇਰੀ ਗੱਲ ਸਹੀ ਐ, ਲਿਆਂਦੀ ਅਸੀਂ ਐ, ਠੀਕ ਐ, ਮਾਰਦੇ ਤਾਂ ਕਿੱਕਰ ਦੇ ਸੀ ਜਦੋਂ ਭਾਈ ਉਹ ਪੁੱਠਾ ਸਿੱਧਾ ਬੋਲਦਾ ਸੀ, ਹੈ ਮੈਨੂੰ ਬੋਲਦਾ ਸੀ ਮੇਰਾ ਪੁੱਤ, ਚੱਲ ਉਹਦੇ ਹਰਕ 'ਚ ਮਾਰਨ ਲੱਗ ਗਿਆ, ਉਹੀ ਫੜ ਕੇ ਜਦੋਂ ਐ ਮਾਰਦਾ ਤੇਰੇ ਉਹਨੇ ਉਹ ਤੋਂ ਵੱਜੀ ਐ ਭੈਣੇ।
ਉਹ ਤੋਂ ਕਾਹਨੂੰ ਵੱਜੀ ਆ ਵੀਰ, ਮੈਂ ਸੁਰਤ ਚ ਸੀ, ਮੈਂ ਕੋਈ ਉੱਥੇ ਪਹਿਲਾਂ ਹੀ ਨਹੀਂ ਸੀ ਡਿੱਗੀ ਪਈ ਸੱਟ ਵੱਜਣ ਤੋਂ। ਉਹ ਤੇਰੇ ਪੁੱਤ ਦੇ ਹੱਥ ਸੀ, ਇੱਕ ਸੋਟੀ ਤੇਰੀ ਨੂੰਹ ਦੇ ਹੱਥ ਸੀ, ਹੁਣ ਮੈਨੂੰ ਆਈ ਨਹੀਂ ਪਤਾ ਦੋਨਾਂ ਚੋਂ ਕਿਹੜੇ ਨੇ ਮਾਰੀ ਆ।
ਤਾਈ
ਇੱਕੋ ਹੀ ਸੋਟੀ ਸੀ ਭੈਣੇ।
ਕਿੱਕਰ ਨੂੰ ਤਾਂ ਮੈਂ ਇੱਧਰ ਕਹੀ ਜਾਂਦੀ ਸੀ ਭਾਈ ਹਟ ਜਾ ਹਟ ਜਾ, ਚੱਲ ਤੂੰ ਚੱਲ ਕੇ ਚੱਲ।
ਬੇਬੇ ਕਿਉਂ ਮੂੰਹ
ਚੱਲ ਤਾਈ ਅਸੀਂ ਮੰਨਦੇ ਸੱਟ ਸਾਡੇ ਹੱਥ 'ਚ ਸੀ, ਪਰ ਅਸੀਂ ਮਾਰੀ ਨੀ ਗੀ, ਉਹਦਾ ਚਾਚੇ ਨੇ ਖੋਲੀ ਸੀਗੀ, ਉਹਨਾਂ ਤੋਂ ਵੱਜੀ।
ਪਿੰਡ 'ਚ ਹੀ ਪਤਾ ਤੁਹਾਡਾ, ਸਾਰੇ ਪਿੰਡ ਨੂੰ ਹੀ ਪਤਾ।
ਤੇਰੇ ਨਾਲ ਮੇਰੀ ਕੋਈ ਬਰਾਬਰੀ ਨਹੀਂ, ਚੁੱਪ ਕਰਕੇ ਬਹਿ ਜਾ।
ਜੇ ਤੂੰ ਵੀ ਚੱਜ ਦੀਆਂ ਹੋਵੋ ਆਪਦੇ ਘਰੋਂ ਘਰੀ ਬਸ ਨਾ ਜਾਓ।
ਬੇ ਚੱਲ ਕੋਈ ਨਾ ਪੁੱਤ, ਠੀਕ ਹੈ।
ਕੋਈ ਵੀ ਨੀ ਟਿਕਦੀ ਮੰਜੇ ਤੇ ਤਾਂ।
ਮੇਰੀ ਗੱਲ ਸੁਣ ਭੈਣੇ, ਠੀਕ ਹੈ, ਚੱਲ ਕੋਈ ਨਾ, ਜੇ ਮੇਰੇ ਪੁੱਤ ਤੋਂ ਵੱਜੀ ਮੈਂ ਤੇਰੇ ਪੈਰੀ ਹੱਥ ਲਾ ਦਨੀ ਐ, ਤੇਥੋਂ ਮਾਫੀ ਮੰਗਦੀ ਐ। ਹੈਂ?
ਨਾ ਪੈਰੀ ਹੱਥ ਲਾਉਣ ਨਾਲ ਫਿਰ ਕੀ ਹੋ ਜਾਊਗਾ? ਫਿਰ ਉਹ ਸੱਟ ਮੇਰੇ ਹਟ ਜੂਗੀ?
ਹੁਣ ਤੁਸੀਂ ਪੈਰੀਂ ਹੱਥ ਲਾਉਣੇ ਹੋ, ਪਹਿਲਾਂ ਤੁਹਾਡੇ ਹਰੇਕ ਦੇ ਗਿੱਠ ਦੀ ਜ਼ਬਾਨ ਲੱਗੀ ਸੀ, ਕਈਓ ਕਹਾੜੀ ਹੋਈ ਜਾਂਦੇ ਹੋ ਤੁਸੀਂ ਅਗਲੇ ਨਾਲ। ਕੋਈ ਵੱਡੇ ਛੋਟੇ ਦੀ ਲਿਹਾਜ਼ ਤਾਂ ਕਰ ਲੋ। ਤਾਈ ਤੂੰ ਜਵਾਕਾਂ ਨੂੰ ਐਂ ਤਾਂ ਸਿਖਾ ਦੇ ਵੀ ਕਿਸੇ ਨੂੰ ਕਿਵੇਂ ਬੋਲਣਾ, ਤੇਰੀ ਸਾਰੀ ਉਮਰ ਧੌਲਾ ਝਾਟਾ ਆ ਗਿਆ ਤੇਰੇ।
ਮੇਰੀ ਗੱਲ
ਸਭ ਕੁਝ ਸਿਖਾਇਆ ਸਾਨੂੰ ਤਾਂ ਬੋਲਣਾ, ਪਹਿਲਾਂ ਤੂੰ ਸਿੱਖ ਲੈ ਬੋਲਣਾ, ਠੀਕ ਹੈ ਨਾ?
ਤੁਸੀਂ ਸਾਡੀ ਕੁੱਟਮਾਰ ਕਰੋਗੇ ਤਾਂ ਅਸੀਂ ਬੋਲਾਂ ਹੀ, ਕਮਾਲ ਹੋ ਗਈ ਤੁਹਾਡੀ।
ਅਸੀਂ ਜਦੋਂ ਕੀਤੀ ਨੀ।
ਬੋਲਣਾ ਤੇਰਾ ਭਰਾ ਲੱਗਦਾ, ਕੋਈ ਨਾ ਬੋਲਣਾ, ਫਿਰ ਕੀ ਏਦਾਂ ਤੋਂ ਵੱਡਾ ਉਹ ਬੋਲੀ ਜਾਨੀ ਐ। ਕੋਈ ਗੱਲ ਨਹੀਂ ਪੁੱਤ, ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਪਿੰਡ 'ਚ ਕਿੰਨੇ ਕੁ ਨਾਲ ਮੇਰਾ ਪੁੱਤ ਲੜਾਈ ਕਰਦਾ ਐ, ਤਾਂ ਤੈਨੂੰ ਪਤਾ ਹੀ ਐ।
ਹੈ ਦੱਸ ਕਿਹਦੇ ਨਾਲ ਲੜਿਆ ਅੱਜ ਤੱਕ? ਸਹੁੰ ਖਾ ਕੇ ਕਹਿ ਦੇ ਵੀ ਹਾਂ ਭਾਈ ਫਲਾਣੇ ਨਾਲ ਲੜਿਆ ਇਹ।
ਜਿਹੜਾ ਬੰਦਾ ਘਰੇ ਲੜਨ ਵਾਲਾ ਹੋਵੇ, ਤੂੰ ਦਿੰਨੀ ਆ ਸ਼ਹਿ। ਤੈਨੂੰ ਇੱਕ ਗੱਲ ਦੱਸਦਾ, ਤੇਰੀ ਸ਼ਹਿ ਆ ਜਿਹੜੀ ਤੇਰੇ ਪੁੱਤ ਨੂੰ ਡੋਲੂ ਨਾ ਚਕਾਵੇ, ਟੀਫਨ ਨਾ ਚਕਾਵੇ, ਆ ਮੇਰੀ ਦਾੜੀ ਮੂਤਰਾ ਮੁੰਨਦੀ, ਤੇਰੀ ਸ਼ਹਿ ਮਰਵਾਊ, ਨਾਲੇ ਪੱਟੂ ਇਹਦਾ ਘਰ।
ਪੁੱਤ ਮੇਰੀ ਗੱਲ ਸੁਣ, ਮੈਂ ਸ਼ਹਿ ਕਾਹਦੀ ਦਿੰਨੀ ਆ? ਉਹ ਤਾਂ ਤੈਨੂੰ ਸਾਰਾ ਪਤਾ ਹੀ, ਹੁਣ ਸਾਰੀ ਗੱਲ ਤਾਂ ਤੈਨੂੰ ਪਤਾ ਹੀ ਐ ਇਹਦੇ ਚਾਚੇ ਦੀ ਗੱਲ ਦਾ ਤਾਂ ਹੈ। ਠੀਕ ਐ, ਉਹਨੇ ਕਿਹੜਾ ਸਾਡੇ ਨਾਲ ਚੰਗੀ ਕਰੀ ਐ?
ਚਾਚੇ ਦੀ ਤੁਸੀਂ ਜ਼ਮੀਨ ਦੱਬੀ ਇਹਨੂੰ ਚੰਗੀ ਕਿਉਂ ਨਹੀਂ ਕਰੀ?
ਓਹੋ ਵੀਰੇ, ਤੂੰ ਤਾਂ ਉਹਨਾਂ ਚਾਚੇ ਦੀਆਂ ਗੱਲਾਂ 'ਚ ਆ ਗਿਆ, ਸਾਡੇ ਤਾਂ ਗੱਲ ਹੀ ਨਹੀਂ ਸੁਣਦਾ।
ਗੱਲ ਨਹੀਂ ਸੁਣਦਾ, ਪਰ ਮੈਨੂੰ ਕੁਝ ਨਹੀਂ ਚਾਹੀਦਾ। ਮੇਰੀ ਮਾਂ ਤੁਸੀਂ ਮੰਜੇ 'ਚ ਪਾਤੀ, ਜਿੰਨਾ ਚਿਰ ਤੁਹਾਡੇ ਪਰਿਵਾਰ ਦਾ ਇੱਕ ਜੀ ਮੈਂ ਮੰਜੇ 'ਚ ਪਾਉਂਦੇ, ਤੁਸੀਂ ਮੇਰੇ ਘਰੇ ਬੈਠੋ। ਜੇ ਤੁਸੀਂ ਬਾਹਰ ਹੁੰਦੀਆਂ ਤਾਂ ਇੱਥੇ ਇੱਕ ਪਾਸਾ ਹੁਣੀ ਹੋ ਜਾਂਦਾ।
ਚੱਲ ਭਾਈ ਮਾਰ ਦੇ, ਠੀਕ ਐ, ਅਸੀਂ ਸਾਡੇ ਕੁਛ ਨਹੀਂ ਕਹਿੰਦੇ, ਮਾਰ ਦੇ।
ਫੇਰ ਕੀ ਹੋ
ਆ ਤੁਹਾਨੂੰ ਕੀ ਹੋ ਗਿਆ ਜੀ?
ਨਾ ਤਾਈ ਸਹੀ ਹੋ ਚੁੱਕਿਆ, ਐਂ ਦੱਸੀ ਸਾਡੇ ਮਾਰੇਂਗਾ ਤਾਂ।
ਤੁਸੀਂ ਮਾਰਤਾ ਮਰਾਤਾ, ਮੇਰੀ ਮਾਂ ਤਾਂ ਸਹੀ ਹੋਵੇ ਨਾ।
ਨਾ ਮੇਰੀ ਕੀ ਕੁਛ ਲੱਗਦੀ ਨਹੀਂ ਇਹ, ਸਾਡਾ ਕੋਈ ਬੈਰ ਸੀ ਇਹਦੇ ਨਾਲ ਵੀ ਅਸੀਂ ਇਹਦੇ ਮਾਰੀ, ਇਹ ਤਾਂ ਸੋਚ ਤੂੰ।
ਮੈਂ ਤਾਂ ਹੀ ਗੱਲ ਸੁਣ ਲੈ ਇੱਕ, ਤੈਨੂੰ ਇੱਕ ਗੱਲ ਦੱਸਾਂ, ਅਸੀਂ ਜਾਵਾਂਗੇ ਬੋਮਨ ਬੈਂਕ, ਉਹ ਚ ਵੀ ਜਾਵਾਂਗੇ ਬੈਂਕ 'ਚ, ਅਸੀਂ ਪਰਚਾ ਵੀ ਕਟਾਵਾਂਗੇ, FIR 26 ਬਣੂਗੀ ਇਹਦੀ, ਠੀਕ ਆ? ਐਕਸ਼ਨ।
ਨਾ ਵੀਰੇ, 26 ਕਾਦੀ ਬਣੂਗੀ? ਇਹ ਕਿਹੜਾ ਕੋਈ ਲੱਤ ਬਾਂਹ ਟੁੱਟੀ ਆ, ਸਿਰ ਹੀ ਪਾਟੇ ਠੀਕ ਹੋ ਜਾਊਗਾ।
ਠੀਕ ਆ, ਚੱਲ ਇਹ ਗੱਲ ਆ ਤਾਂ ਨਹੀਂ ਬਣਦੀ 26, ਮੈਂ ਤੇਰੀ ਮਾਂ ਦਾ ਸਿਰ ਪਾੜ ਦਿੰਦਾ ਇੱਥੇ। ਤੇਰੀ ਮਾਂ ਜਦੋਂ ਐ ਮੰਜੇ 'ਚ ਪਈ ਹੋਈ, ਤੂੰ ਜਰ ਲੇਂਗੀ ਮੈਨੂੰ ਐਂ ਦੱਸ ਦੇ।
ਜਰਾ ਤਾਂ ਨਹੀਂ ਜਾਂਦਾ ਵੀਰੇ, ਮੈਂ ਸਮਝਦੀ ਆ। ਚੱਲ ਕੋਈ ਨਾ, ਨਹੀਂ ਸੇਵਾ ਹੁੰਦੀ ਤਾਈ ਨੂੰ ਅਸੀਂ ਲੈ ਜਾਂਦੇ ਘਰੇ।
ਤਾਈ ਨੂੰ ਕੀ, ਮੈਨੂੰ ਵੀ ਰੱਖ ਲਓ ਲਿਜਾ ਕੇ ਪਹਿਲਾਂ। ਕਿੱਕਰ ਰੱਖੀ ਰੱਖਿਆ।
ਚੱਲ ਤੂੰ ਵੀ ਆ ਜਾ ਵੀਰੇ, ਤੂੰ ਆ ਜਾ।
ਵੇ ਪੁੱਤ ਮੇਰੀ ਗੱਲ ਸੁਣ, ਤੂੰ ਮੇਰਾ ਪੁੱਤ ਲੱਗਦਾ ਹੈ।
ਹਾਂ।
ਜੇ ਪੁੱਤ ਮਾਵਾਂ ਦੇ ਸਿਰ ਪਾਟਣ ਲੱਗੇ ਤਾਂ ਵਧੀਆ ਗੱਲ ਹੈ, ਪਾੜ ਦੇਣ, ਠੀਕ ਹੈ ਨਾ? ਪਰ ਦੂਜੀ ਗੱਲ ਜਿਹੜੀ ਕਿੱਕਰ ਵਾਲੀ ਹੈ, ਉਹ ਕਿਹੜਾ ਕੋਈ ਅਸੀਂ ਦੂਜਾ ਬੰਦਾ ਰੱਖਿਆ ਸੀ ਘਰੇ ਹੈ? ਮੇਰੇ ਸਹੁਰੇ ਦਾ ਜਾਂ ਸੀ, ਇੱਕ ਚੁੱਲ੍ਹੇ ਰਹਿੰਦੇ ਸੀ ਅਸੀਂ, ਠੀਕ ਹੈ ਭਾਈ, ਉਹਨੇ ਵਿਆਹ ਨਹੀਂ ਕਰਾਇਆ, ਰੋਟੀ ਪਾਣੀ ਸਾਡੇ ਕੋਲੋਂ ਖਾਈ ਜਾਂਦਾ ਸੀ। ਇਹ ਮਿਹਣਾ ਕਾਹਦਾ ਮਾਰਨ ਲੱਗਿਆ ਤੂੰ?
ਠੇਡੇ ਮਾਰ ਕੇ ਤੁਸੀਂ ਉਹਨੂੰ ਕੱਢਤਾ।
ਉਹਨਾਂ ਤਾਂ ਗੱਲਾਂ ਹੀ ਹੁੰਦੇ ਬਾਲੀਆਂ।
ਜਦੋਂ ਉਹਦੇ ਜਵਾਨੀ ਸੀ, ਕੰਮ ਕਰਦਾ ਸੀ, ਉਹ ਤਾਂ ਕਿੱਕਰ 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 ਬਾਈ ਬਾਈ, ਮੁੜ ਕੇ ਉਹਨੂੰ ਉੱਧਰ ਸਿੱਟਤਾ ਤੂੜੀ ਵਾਲੇ ਚ। ਹਾਂ, ਇਹ ਵੀ
ਅਸੀਂ ਨੀ ਸਿੱਟੇ, ਆਪ ਗਿਆ ਚਾਚਾ।
ਓਹੋ,
ਪਤਾ ਹੀ ਹੁੰਦਾ ਕੁੜੀਏ, ਪਿੰਡ 'ਚ ਪਤਾ ਹੀ ਹੁੰਦਾ, ਸੱਥਾਂ 'ਚ ਬੈਠਿਆਂ ਨੂੰ ਸਭ ਨੂੰ ਪਤਾ ਹੀ
ਹਾਂ
ਮੇਰੀ ਗੱਲ ਸੁਣ ਪੁੱਤ,
ਹੁੰਦਾ ਕੀ ਚੱਲਦਾ ਇੱਥੇ।
ਪਤਾ ਹੁੰਦਾ
ਜਦੋਂ ਲਾਡੀ ਦਾ ਵਿਆਹ ਹੋ ਗਿਆ, ਉਹ ਕਹਿੰਦਾ ਭਾਈ ਮੈਂ ਘਰੇ ਨਹੀਂ ਪੈਂਦਾ, ਮੈਂ ਉੱਧਰ ਪਿਆ ਕਰੂੰਗਾ ਬਾੜੇ 'ਚ। ਮੈਂ ਆਖਿਆ ਚੱਲ ਤੇਰੀ ਮਰਜ਼ੀ ਆ, ਰੋਟੀ ਪਾਣੀ ਤਾਂ ਅਸੀਂ ਦਿੰਦੇ ਹੀ ਸੀ।
ਆਪਦੇ ਮੂੰਹੋਂ ਮੀਆਂ ਮਿੱਠੂ ਬਣੀ ਜਾਂਦੇ ਹੋ, ਆਪਦੀ ਤਾਰੀਫ ਕਰੀ ਨਾ। ਹਜੇ ਤਾਂ ਉਹ ਰੱਬ ਤੋਂ ਡਰ ਜਾਵੇ, ਰੱਬ ਤੋਂ ਡਰ ਜਾਓ ਤੁਸੀਂ ਰੱਬ।
ਤੁਹਾਨੂੰ ਕੀ ਪਤਾ ਸਾਡੇ ਘਰ ਦਾ, ਸਾਡੇ ਘਰ 'ਚ ਕੀ ਗੱਲ ਹੈ ਕੀ ਨਹੀਂ।
ਅੱਛਾ, ਅਸੀਂ ਪਿੰਡ 'ਚ ਨਹੀਂ ਰਹਿੰਦੇ?
ਪਿੰਡ 'ਚ ਨੀ ਰਹਿੰਦੇ, ਤਿਆਰ ਹੀ ਤੁਹਾਡਾ ਸਾਡੇ ਘਰ 'ਚ ਸੀ।
ਚੱਲ ਹੁਣ ਤੂੰ ਕਿਉਂ ਲੜੀ ਕਿਉਂ ਜਾਂਦਾ? ਮੇਰੀ ਗੱਲ ਸੁਣ ਭੈਣੇ, ਠੀਕ ਹੈ ਨਾ? ਤੇਰੇ ਆ ਜਿਹੜੇ ਪੱਟੀਆਂ ਪੁੱਟੀਆਂ ਹੋਣੇ, ਇਹਦੇ ਵੀ ਮੈਂ ਪੈਸੇ ਦੇ ਦੇਣੀ ਆ, ਬਾਕੀ ਭਾਈ ਤੈਨੂੰ ਘਿਓ ਲਾ ਕੇ ਦੇ ਦੇਣੀ ਆ। ਹੈ
ਨਾ ਭੈਣੇ, ਮੇਰਾ ਪੁੱਤ ਜਿਉਂਦਾ ਵਸਦਾ ਰਵੇ, ਆਪੇ ਮੇਰਾ ਇਲਾਜ ਕਰਾਊ, ਆਪੇ ਮੈਨੂੰ ਘਿਓ ਰਲਾ ਕੇ ਦੇਊ।
ਨਾਲੇ ਝੋਟੀਆਂ ਜਗਾ ਕੇ ਦਿਖਾਊਂ ਇਹਨਾਂ ਨੂੰ, ਇਹ ਵੀ ਤੇ ਦੇਖੀ ਤੂੰ।
ਹਾਂ, ਮੈਂ ਮਿਹਣਾ ਨਹੀਂ ਖੱਟਣਾ ਕੋਈ ਵੀ ਫਲਾਨੇ ਦੇ ਸੱਟ ਖਾ ਕੇ ਤੇ ਘਿਓ ਖਾ ਗਈ ਉਹਨਾਂ ਦੇ।
ਓਹੋ ਭੈਣੇ, ਇਹ ਮਿਹਣੇ ਨੂੰ ਦੱਸ ਕੀ ਮਿਹਣਾ, ਕਾਹਦਾ ਮਿਹਣਾ ਇਹ ਹੈ? ਆਪਦਿਆਂ ਦੇ ਕੋਈ ਮਿਹਣੇ ਹੁੰਦੇ ਨੇ?
ਗੱਲ ਸੁਣ, ਚੱਲ ਤੁਸੀਂ ਬੁੜੀਆਂ ਬਾੜੀਆਂ ਲੜ ਪੈਂਦੀਆਂ, ਥਾਂ ਸਿਰ ਲੱਗਦੀਆਂ ਸੀ, ਲੜੀ ਜਾਂਦੀਆਂ, ਗੁੱਤੋ ਗੁੱਤੀ ਹੋ ਜਾਂਦੀਆਂ।
ਆਪਦਾ ਕੋਈ ਨਹੀਂ ਇੱਥੇ।
ਬੰਦੇ ਦਾ ਹੱਕ ਨਹੀਂ ਹੁੰਦਾ, ਮਰਦ ਨਹੀਂ ਹੁੰਦਾ ਉਹ ਜਿਹੜਾ ਬੁੜੀ ਦੇ ਹੱਥ ਚੱਕ ਜੇ ਬੇਫਾਲਤੂ।
ਬੇ ਕਾਮਲਿਆ ਨਾ, ਲਾਡੀ ਦੀ ਕੀ ਕੁਛ ਲੱਗਦੀ ਨਹੀਂ ਇਹ ਹੈ?
ਘਟੀਆ ਗੱਲ ਕਰੀ ਆ ਮੈਂ। ਜੇ ਐਂ ਤਾਂ ਸਾਰਾ ਪਿੰਡ ਹੀ ਲੱਗਦਾ, ਫਿਰ ਸਾਰੇ ਪਿੰਡ ਦੇ ਸਿਰ ਪਾੜ ਦਿਓ।
ਬੇ ਕਮਲੇ, ਉਹਨੇ ਕੀ ਸਿਰੇ ਦਾ ਜਾਣ ਕੇ ਪਾੜਤਾ ਦੱਸ? ਨਾਲੇ ਉਹਨੇ ਨਹੀਂ ਮਾਰੀ, ਤੈਨੂੰ ਦੱਸਿਆ ਨਹੀਂ ਵੀ ਕਿੱਕਰ ਤੋਂ ਵੱਜੀ।
ਮੰਮੀ, ਵੀਰਾ ਨਹੀਂ ਸਮਝਦਾ ਗੱਲ ਨੂੰ।
ਕਿੱਕਰ ਮਾਰਨ ਵਾਲਾ ਹੁੰਦਾ ਤਾਂ ਤੁਹਾਡੇ ਨਰੇ ਕੁੱਟ-ਕੁੱਟ ਤੁਹਾਨੂੰ ਬਾਹਰ ਕੱਢਦਾ ਜਿਹੜੀ ਕੋਠੀ 'ਚ ਬੈਠੇ ਹੋ। ਜੇ ਕਿੱਕਰ ਮਾਰਨ ਵਾਲਾ ਹੁੰਦਾ, ਭਲਾ ਮਾਨਸ ਬੰਦਾ ਨਾ, ਤੁਹਾਡੇ ਕੀੜੇ ਪੈਣਗੇ ਜਿਹੜੀਆਂ ਤੁਸੀਂ ਕਰਦੇ ਹੋ।
ਨਾ ਕੀ ਬਕਵਾਸ ਕਰੀ, ਦੇਖ ਲੈ ਮੰਮੀ, ਆਪਾਂ ਜਿੰਨੇ ਲਿਪ ਲਿਪ ਕਰੀ ਨਾ ਉਹਨੇ ਬੋਲੀ ਜਾਂਦਾ।
ਪੁੱਤ, ਕੋਈ ਨਾ।
ਦਫਾ, ਤੁਸੀਂ ਕਰਨ ਕੀ ਆਏ ਹੋ ਇੱਥੇ? ਜਾ ਨਿਕਲੋ ਸਾਡੇ ਸਾਨੂੰ ਤੁਹਾਡੇ ਪਤਾ ਨਹੀਂ, ਜਾਓ ਭੱਜ ਇੱਥੋਂ।
ਅਸੀਂ ਤਾਂ ਪਤਾ ਲੈਣ ਆਏ ਸੀਗੇ।
ਤੂੰ ਨਾ ਬੋਲ ਕੋਈ।
ਰਾਜੀ ਬੰਦਾ ਕਰਦੀ ਨਹੀਂ, ਮੈਂ ਮਰਨੀ ਮਰ ਜੂ।
ਕਮਲੇ, ਗੱਲ ਸੁਣ, ਸਮਝਦੀ ਹੁੰਦੀ ਹੈ ਗੱਲ।
ਜਿੰਨਾ ਚਿਰ ਜਾਂ ਤੁਹਾਨੂੰ ਥਾਣੇ 'ਚ ਨਹੀਂ ਘੜੀਦਾ, ਉੱਥੇ ਆਇਆ।
ਨਾ ਜਿੰਨਾਂ ਨੂੰ ਘਸੀੜਨਾ ਸੀ ਉਹਨਾਂ ਨਾਲ ਤਾਂ ਤੁਸੀਂ ਇੱਕ ਹੋਏ ਬੈਠੇ ਹੋ।
ਨਾਲੇ ਤੂੰ ਆਏਂਗੀ ਤਰੀਕਾਂ ਤੇ, ਨਾਲੇ ਤੇਰਾ ਪ੍ਰਾਹੁਣਾ ਜਾਊ, ਨਾਲੇ ਲਾਡੀ, ਨਾਲੇ ਉਹਦੀ ਬਹੂ ਤੇ ਨਾਲੇ ਲਾਡੀ ਦੀ ਸੱਸ।
ਗੱਲ ਸੁਣ ਵੀਰੇ, ਜਿਹਨੂੰ ਘਸੀੜਨਾ ਘਸੀੜੀ ਜਾ, ਚਾਹੇ ਲਾਡੀ ਦੀ ਸੱਸ ਨੂੰ ਚਾਹੇ ਮੇਰੇ ਪ੍ਰਾਹੁਣੇ ਨੂੰ, ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ ਦੇਣਾ, ਸਮਝ ਗਿਆ ਨਾ?
ਗੱਲ ਸੁਣ ਪੁੱਤ, ਲਾਡੀ ਦੀ ਸੱਸ ਨੇ ਤਾਂ ਕੁਛ ਨਹੀਂ ਕਿਹਾ, ਆ ਬੈਠੀ ਹੈ ਤੇਰੀ ਮਾਂ, ਨਾ ਉਹਨੇ ਮਾਰਿਆ ਉਹਨੂੰ, ਦੱਸ ਕਾਹਦੇ ਵਿੱਚ ਏਕੜੀ ਸਿੰਘ ਤੂੰ?
ਉਹ ਮੇਰੀ ਮਾਂ ਦੇ ਨਾ ਨੈਣ ਪ੍ਰਾਣ ਚੱਲਦੇ ਆ, ਅੱਖਾਂ ਵੀ ਆ, ਕੰਨ ਵੀ ਚੱਲਦੇ ਆ ਤੇ ਇਹਨੂੰ ਸਾਰਾ ਕੁਝ ਪਤਾ। ਗੱਲ ਸੁਣ ਲਓ, ਇੱਕ 100 ਹੱਥ ਰਸਾ ਸਿਰੇ ਤੇ ਗੰਢ, ਠੀਕ ਆ? ਆਪਣਾ ਰਾਜੀ ਬੰਦਾ ਨਹੀਂ ਹੁੰਦਾ, ਅਸੀਂ ਰਾਜੀ ਬੰਦਾ ਉਹ ਕਰਾਂਗੇ। ਨਾਲੇ ਤਾਂ ਜਿੰਨਾ ਚਿਰ ਉਹਦੀ ਤੁਸੀਂ ਜ਼ਮੀਨ ਨਹੀਂ ਛੱਡਦੇ ਜਿਹੜੀ ਤੇ ਨੰਬਰ ਆ, ਜਾਂ ਉਹਨੂੰ ਕੋਠੀ ਛੱਡੋ, ਠੀਕ ਆ? ਨਾਲੇ ਜਿਹੜਾ ਰੌਲਾ ਰੱਪਾ ਤੁਹਾਡਾ ਜਿੰਨਾ ਚਿਰ ਉਹ ਨਿਬੜਦਾ ਨਹੀਂ, ਉਹ ਤੇ ਅਸੀਂ ਰਾਜੀ ਬੰਦਾ ਕਰਾਂਗੇ।
ਨਹੀਂ, ਨਹੀਂ।
ਭਾਵੇਂ ਕੁਛ ਮਰਜ਼ੀ ਹੋ ਜੇ।
ਨਾ ਮੇਰੀ ਗੱਲ ਸੁਣ ਪੁੱਤ।
ਹਾਂ।
ਠੀਕ ਹੈ, ਹੈ ਤੇਰਾ ਉਹਦੇ ਨਾਲ ਕੀ ਲੈਣਾ ਦੇਣਾ, ਸਾਡੀ ਜ਼ਮੀਨ ਨਾਲ ਲੈਣਾ ਦੇਣਾ।
ਮੇਰੀ ਮਾਂ ਦਾ ਕੀ ਲੈਣਾ ਦੇਣਾ ਸੀ?
ਉਹੀ ਤਾਂ ਗੱਲ ਨਾ ਨਾ,
ਮੇਰੀ ਗੱਲ ਸੁਣ, ਆ ਬੈਠੀ ਆ ਬੰਤੋ, ਮੂੰਹ ਤੇ ਪੁੱਛ ਲੈ, ਇਹਨੇ ਕੀ ਵਿਆਹ ਕਰਾਇਆ ਕਿੱਕਰ ਦਾ, ਉਹ ਤੇਜਾ ਨਹੀਂ, ਉਹਨੂੰ ਅਸੀਂ ਸੱਦ ਲਿਆ, ਉਹ ਕਹਿੰਦਾ ਭਾਈ ਸਾਰਾ ਕੁਝ ਬੰਤੋ ਨੇ ਕਰਿਆ ਕਰਾਇਆ, ਤਾਂ ਇਹਨੂੰ ਬੁਲਾ ਲਈ ਅਸੀਂ ਤਾਂ।
ਫਿਰ ਮਾੜਾ ਇਹਨੇ ਮਾੜਾ ਕਰਤਾ।
ਤੇ ਮਾੜਾ ਹੀ ਕੀਤਾ, ਸਾਡਾ ਖਾ ਕੇ ਸਾਡੀਆਂ ਚੁਗਲੀਆਂ ਉਹਦੇ ਕੋਲ।
ਬਸ ਫਿਰ ਜਦੋਂ ਤੁਹਾਡੀ ਬਣਦੀ ਨਹੀਂ, ਅਸੀਂ ਤੁਹਾਡੀਆਂ ਚੁਗਲੀਆਂ ਕਰਤੀਆਂ, ਤੁਹਾਡਾ ਮਾੜਾ ਕਰਤਾ, ਅਸੀਂ ਉਹਨੂੰ ਰਿਸ਼ਤਾ ਕਰਾਤਾ, ਤੁਸੀਂ ਇੱਥੇ ਮੇਰੇ ਸਾਲ ਦਾ ਕੀ ਟਿੰਡੇ ਲੈਣ ਆਏ ਹੋ? ਨਿਕਲ ਜਾਓ ਸਾਡੇ
ਬੇ ਭਾਈ, ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰ, ਕੋਈ ਗੱਲ ਨਹੀਂ, ਜੇ ਆਪਦੇ ਲੱਗਦੇ ਤਾਂ ਹੀ ਆਏ ਆ, ਹੈ ਕਿਸੇ ਹੋਰ ਦੇ ਨਾ ਬਾਗੇ।
ਤੁਹਾਨੂੰ ਹੁਣ ਲੱਗਣਗੀਆਂ ਮਿਰਚਾਂ, ਤੁਹਾਡੇ ਹੱਥੋਂ ਸਾਰਾ ਕੁਝ ਜਾਂਦਾ। ਤੁਹਾਨੂੰ ਐਂ ਕਹਿਣਾ, ਜ਼ਮੀਨਾਂ ਜਾਇਦਾਦਾਂ ਪੈਸਾ ਇੱਥੇ ਰਹਿ ਜਾਂਦਾ ਹੁੰਦਾ, ਇੱਥੇ ਵੀ ਬੰਦਾ ਮਰ ਗਿਆ ਜਾਂ ਤਾਂ ਤੁਹਾਡਾ ਪਰਿਵਾਰ ਜੇਲ੍ਹ 'ਚ ਹੋ ਜੂ ਜਾਂ ਸਾਡਾ ਹੋ ਜੂ ਜਾਂ ਕਿੱਕਰ ਦਾ ਹੋ ਜੂ।
ਬੇ ਕਾਹਨੂੰ ਹੋਵੇ, ਕੋਈ ਨਾ ਹੋਵੇ ਭਾਈ ਜੇਲ੍ਹ 'ਚ ਕੋਈ ਨਾ ਹੋਵੇ।
ਨਾ ਫਿਰ ਤੁਸੀਂ ਨਾ ਹਿੱਸਾ ਪੱਤਾ ਲਓ ਸਾਡੀ ਗੱਲ 'ਚ।
ਸਾਡੇ ਬੰਦਿਆਂ ਦੇ ਤੁਸੀਂ ਸੱਟਾਂ ਮਾਰੀ, ਪਿੰਡ 'ਚੋਂ ਚਾਰ ਬੰਦੇ ਫੈਸਲਾ ਕਰਾਉਣ ਜਾਂਦੇ ਹੁੰਦੇ ਆ, ਉਹ ਜਿਹੜਾ ਬੰਦਾ ਤੁਹਾਡੇ ਘਰੇ ਜਾਂਦਾ ਤੁਸੀਂ ਗੱਲ ਪੱਟਣ ਆਉਣੇ ਹੋ, ਚੁੰਨੀਆਂ ਲੀੜੇ ਪੜ ਪੜ ਮੂਹਰੇ ਖੜਦੇ ਹੋ, ਅਸੀਂ ਆਏਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ।
ਅਸੀਂ ਕਿਸੇ ਦਾ ਨਹੀਂ ਗੱਲ ਪੱਟਿਆ। ਤੂੰ ਮੇਰੀ ਗੱਲ ਸੁਣ, ਸਰਪੰਚ ਗਿਆ, ਉਹਨੂੰ ਪੁੱਛ ਲੈ ਅਸੀਂ ਕੀ ਕਿਹਾ। ਅਸੀਂ ਇਹ ਕਿਹਾ ਵੀ ਭਾਈ ਦੇਖ, ਬੰਤੋ ਨੇ ਤਾਂ ਨਾ ਅਸੀਂ ਕਹੀ ਬੰਤੋ ਨੂੰ, ਨਾ ਸਾਨੂੰ ਕਿਹਾ ਚੰਗਾ ਮਾੜਾ। ਇਹ ਤਾਂ ਭਾਈ ਕਿੱਕਰ ਦੇ ਮਾਰਦਾ ਸੀ, ਕਿੱਕਰ ਤੋਂ ਵੱਜੀ, ਉਹ ਫੜਨ ਲੱਗਿਆ ਬੰਤੋ ਮੂਹਰੇ ਆ ਗਈ ਤਾਂ ਵੱਜੀ। ਆਹ ਗੱਲ ਆ, ਬਾਤ ਹੈ।
ਮੇਰੀ ਮਾਂ ਦਾ ਤਾਂ ਚਿੱਤ ਹੈ ਨਹੀਂ, ਠੀਕ ਆ? ਇੱਥੇ ਰੌਲਾ ਨਾ ਪਾਓ। ਤੁਸੀਂ ਆ ਗਈਆਂ, ਤੁਹਾਡੇ ਘਰੇ ਆਇਆਂ ਦੀ ਮੈਂ ਇੱਜ਼ਤ ਕਰੀ, ਤੁਹਾਨੂੰ ਕੋਈ ਬੋਲਦਾ ਨਹੀਂ ਕਰਦਾ ਨਹੀਂ, ਤੁਹਾਡੇ ਨਾਲ ਲਪੜੋ ਲਪੜੀ ਨਹੀਂ ਹੋਇਆ।
ਨਹੀਂ, ਅਸੀਂ
ਅਸੀਂ ਕਿਹੜਾ ਰੌਲਾ ਪਾਈ ਨੇ ਵੀਰੇ, ਤੂੰ ਹੀ ਪਵਾਈ ਇਹਨਾਂ ਰੌਲਾ।
ਮੇਰੀ ਗੱਲ ਸੁਣ, ਲੜਨ ਨਹੀਂ ਆਏ ਅਸੀਂ ਤਾਂ, ਹਮਦਰਦੀ ਵਾਸਤੇ ਆਏ ਆ, ਹੈ ਅਸੀਂ ਤਾਂ ਇਹਦਾ ਪਤਾ ਲੈਣ ਆਏ ਆ, ਅਸੀਂ ਕਿਹੜਾ ਇਹਦੇ ਨਾਲ ਲੜਾਈ ਕਰਨ ਆਏ ਆ?
ਹੋ ਗਈ ਹਮਦਰਦੀ, ਹੋ ਗਈ।
ਮੇਰੀ ਗੱਲ ਸੁਣ, ਚੱਲਦੇ ਆ, ਕੋਈ ਗੱਲ ਨਹੀਂ।
ਚੱਲ ਮੰਮੀ ਆ ਜਾ।
ਮੇਰੀ ਗੱਲ ਸੁਣ ਪੁੱਤ, ਕੋਈ ਨਾ ਠੰਡਾ ਹੋ ਤੂੰ, ਐਵੇਂ ਨਹੀਂ ਘਾਬਰੀ ਨਾ ਹੋਇਆ ਬਾਲਾ ਕਰਦਾ, ਮੈਂ ਲਾਡੀ ਨੂੰ ਭੇਜ ਦੂੰ ਤੇਰੇ ਕੋਲੇ।
ਲਾਡੀ ਦਾ ਮੈਨੂੰ ਮਿਲ ਹੀ ਜਾਣ ਦੇ, ਲਾਡੀ ਨੂੰ ਤਾਂ ਮੈਂ ਤੈਨੂੰ ਉਹ ਲੱਗ ਜੂ ਪਤਾ ਵੀ ਮੇਰੀ ਮਾਂ ਨੇ ਪੁੱਤ ਜੰਮਿਆ ਕਿ ਤੂੰ ਜੰਮਿਆ।
ਤੇ ਫਿਰ
ਚੱਲ ਭਾਈ ਮਾਰ ਦੇ, ਠੀਕ ਹੈ।
ਦੇਖੀ ਜਾ ਤੂੰ।
ਨਾ ਮੇਰੀ ਗੱਲ ਸੁਣ, ਅੱਛਾ ਫਿਰ ਲਾਡੀ ਦਾ ਉਹ ਕਰ ਦਾਂਗੇ, ਫਿਰ ਤੂੰ ਵੀ ਤਾਂ ਜੇਲ੍ਹ 'ਚ ਹੀ ਜਾਏਂਗਾ, ਤੂੰ ਕਿਹੜਾ ਘਰੇ ਬਹਿ ਜਾਏਂਗਾ?
ਜਿਹੜੀ ਦੀ ਮਾਂ ਦੇ ਸੱਟ ਮਾਰਤੀ, ਜੇ ਮਾਂ ਖਾਤਰ ਅਗਲਾ ਜੇਲ੍ਹ 'ਚ ਜਾਂਦਾ, ਉਹ ਤਾਂ ਚਾਰ ਲੋਕ ਚੰਗਾ ਵੀ ਕਹਿਣਗੇ। ਤੁਸੀਂ ਮੇਰੇ ਉਹ ਸਾਲੇ ਠੱਗੀ ਮਾਰਨ ਦੇ ਮਾਰਿਆਂ ਨੇ ਗਵਾਂਢੀਆਂ ਦੇ ਸੱਟ ਮਾਰੀ ਆ, ਉਹ ਬੇਗੈਰਤੋ।
ਅਸੀਂ ਕਿਉਂ ਮਾਰਾਂਗੇ? ਅਸੀਂ ਤੁਹਾਡੇ ਤੋਂ ਕੀ ਲੈਣਾ?
ਠੱਗੀ ਮਾਰਨ ਨੂੰ ਦੱਸ ਤਾਂ ਸਹੀ ਤੁਹਾਡਾ।
ਮਰ ਜਾਓ, ਮਰ ਜਾਓ ਤੁਸੀਂ।
ਨਾ ਤੁਹਾਡੇ ਕੀ ਜ਼ਮੀਨ ਕਰਾ ਲਈ ਨਾ, ਹੱਦ ਕਰੀ ਜਾਂਦਾ ਤੂੰ ਤਾਂ।
ਆਦੇ ਖਸਮ ਦੇ ਭਰਾ ਦੀ ਜ਼ਮੀਨ ਖਾਨੀ ਆ ਤੂੰ।
ਗੱਲ ਸੁਣ ਪੁੱਤ, ਆਹ ਗੱਲ ਕਹਿੰਦਾ ਨਾ ਤੂੰ ਸੋਹਣਾ ਨਹੀਂ ਲੱਗਦਾ ਹੈ। ਉਹ ਜ਼ਮੀਨ ਕਿਹਦੀ ਆ? ਉਹ ਵੀ ਤਾਂ ਆਪਦੀ ਆ ਜਿਹੜੀ ਅਸੀਂ ਖਾਂਦੇ ਆ, ਕੀ ਕਿਸੇ ਦੀ ਜ਼ਮੀਨ ਖਾਂਦੇ ਆ ਅਸੀਂ?
ਨਾ ਵੀਰੇ, ਉਹ ਤਾਂ ਤੂੰ ਮੇਰੀ ਮਾਂ ਨੂੰ ਕਹਿਣਾ, ਭੈਣ ਭਰਾ ਨੂੰ ਅਕਲ ਸਿਖਾ, ਤੈਨੂੰ ਬੋਲਣ ਦੀ ਕਿੰਨੀ ਕੁ ਅਕਲ ਸਿਖਾਈ ਹੈ ਤਾਈ ਨੇ, ਦੱਸੀ ਮੈਨੂੰ।
ਮੈਂ ਤਾਂ ਅੱਜ ਤੱਕ ਕਿਸੇ ਮੂਹਰੇ ਬੋਲਿਆ ਨਹੀਂ ਪਿੰਡ 'ਚ ਵੱਡੇ ਮੂਹਰੇ, ਤੁਸੀਂ ਉਹਦੇ ਮਗਰ ਪੈ ਗਏ, ਤੇਜੇ ਮੂਹਰੇ ਉਹਨੂੰ ਕੁੱਟਣ ਨੂੰ ਪੈ ਗਏ, ਉਹਦੀ ਦਾੜੀ ਪੱਟਤੀ, ਬੁਰੇ ਹਾਲ ਉਹ ਕਿੰਨਾ ਕੜੀ।
ਜਿਹੜਾ ਸਾਡਾ ਘਰ ਖਰਾਬ ਕਰੂਗਾ ਅਸੀਂ ਤਾਂ ਬੋਲਾਂਗੇ ਉਹਦੇ ਅੱਗੇ।
ਫਿਰ ਸਾਡਾ ਵੀ ਹੋ ਗਿਆ, ਤੁਸੀਂ ਜਾਓ ਇੱਥੋਂ, ਦਫਾ ਹੋ ਜਾਓ, ਮੇਰੇ ਨਾਲ ਗੱਲ ਹੀ ਨਾ ਕਰੋ, ਤੁਹਾਡਾ ਮਤਲਬ ਹੀ ਨਹੀਂ ਆਉਂਦਾ।
ਬਕਵਾਸ ਦੇਖ ਕਿਵੇਂ ਕਰਦਾ,
ਚੱਲ ਆ ਜਾ, ਚੱਲ ਦੇਖ, ਗੱਲ ਸੁਣ, ਅਸੀਂ ਲੜਨ ਨਹੀਂ ਆਏ ਪੁੱਤ, ਅਸੀਂ ਤਾਂ ਹਮਦਰਦੀ ਨਾਲ ਆਏ ਆ, ਪਤਾ ਸਤਾ ਲੈਣ ਆਏ ਸੀ। ਮੈਂ ਤਾਂ ਇਹ ਕਹਿੰਦੀ ਆ ਵੀ ਚੱਲ ਕੋਈ ਨਾ, 4 ਰੁਪਈਆਂ ਦੀ ਲੋੜ ਹੈ, ਮੈਂ ਉਹ ਵੀ ਦੇ ਦੂੰਗੀ।
ਅਸੀਂ ਨੰਗਾ, ਅਸੀਂ ਨੰਗਾ।
ਬੇ ਨੰਗ ਨਹੀਂ ਕਹਿੰਦੀ, ਨੰਗ
ਕੀ ਤਾਂ ਹੀ ਕੇਸ ਕਰਦੇ ਹੋਵੋ, ਪੈਸੇ ਮਿਲ ਜਾਣਗੇ ਚਾਰ।
ਤੁਹਾਡੇ ਕੋਲੇ ਦੋ ਤੁਸੀਂ ਵੱਡਾ ਟੁੱਕੀ ਹੋਈ ਜਾਂਦੇ ਹੋ ਭਰਾਵਾਂ ਦੇ ਭਰਾ।
ਕੀ ਆ? ਸਾਰਾ ਕੁਝ ਹੀ ਸਾਡੇ ਕੋਲ।
ਬੇ ਆਪਦੀ ਜ਼ਮੀਨ ਪਿੱਛੇ ਵੱਡਾ ਟੁੱਕੀ ਹੁੰਦੇ ਆ। ਹਾਂ, ਕਿਸੇ ਦੀ
ਤੂੰ ਸਾਡੇ ਤੋਂ ਕੀ ਲੈਣਾ? ਅਸੀਂ ਕੁਛ ਮਰਜ਼ੀ ਹੋਈ ਆ, ਤੇ ਕੀ ਆ?
ਆ ਜਾ ਨੀ।
ਉਹ ਤਾਂ ਪਤਾ ਲੱਗੂ ਕੀ ਭਾਅ ਵੇਚੀ ਆ।
ਭੌਂਕੀ ਆ ਕਦੋਂ ਦਾ।
ਮੈਂ ਕੀ ਹੈ ਆਪਣੇ ਕੋਲੇ।
ਲੈ ਫੜ।